ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਫੇਰ ਤੁਹਾਨੂੰ ਆਪਣੇ ਘਰੋਂ ਪਿੰਡ ਵਾਂਚੜੀ, ਤਹਿਸੀਲ ਤੇ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ, ਆਪਣੇ ਘਰੋਂ ਤੁਹਾਨੂੰ ਵੀਡੀਓ ਬਣਾ ਕੇ ਵਿਖਾਉਂਦੇ ਆ।
ਹਾਂ ਠੰਡੀ ਆ।
ਅੱਜ ਦੀ ਵੀਡੀਓ ਤੁਹਾਨੂੰ ਆ ਜਿੰਨੀਆਂ ਵੀ ਮਈਆਂ ਸਾਰੀਆਂ ਦੇਖਦੇ, ਸਾਰੀਆਂ ਤੋਕੜਾਂ ਗੱਬਣਾ ਮਈਆਂ, ਚੰਗੇ ਰਿਕਾਰਡ ਵਾਲੀਆਂ, ਸਾਰੀਆਂ ਚੈੱਕ ਪਾਸ ਆ। ਅੱਜ ਦੀ ਵੀਡੀਓ ਤੁਹਾਨੂੰ ਸੱਤ ਮਈਆਂ ਤੋਕੜਾਂ ਗੱਬਣਾ ਦੇ ਕਾ ਗਾਂ ਵਿਖਾਉਣੀ ਆ ਤੇ ਬਾਕੀ ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਆ ਡਿਟੇਲ ਕਿੰਨਾ ਕਿੰਨਾ ਦੁੱਧ, ਕਿੰਨੇ ਕਿੰਨੇ ਚਿਰ ਦੀਆਂ ਗੱਬਣਾ, ਚੈੱਕ ਪਾਸ ਆ, ਕੀ ਮਿਲਕ ਰਿਕਾਰਡ ਆ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੇ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੱਗੇ ਵੀਰ, ਬੜੀ ਕਿਰਪਾ ਮਹਾਰਾਜ ਦੀ ਕੇ।
ਚਲੋ ਵਧੀਆ ਚਾਹੀਦਾ। ਵੇਖਿਆ ਪਿਛਲਾ ਮਾਲ?
ਹਾਂ, ਸਾਰੀ ਹੀ ਵੇਖ ਗਿਆ ਵਾ, ਇੱਕ ਬੰਦੇ ਨੇ ਥੋੜਾ ਚਲੋ ਖਰਾਬ ਕੀਤਾ ਵਾ, ਆਪਾਂ ਦੱਸ ਵੀ ਦਵਾਂਗੇ ਵੀਡੀਓ 'ਚ।
ਹਾਂਜੀ ਹਾਂਜੀ
ਹਾਂਜੀ, ਤੇ ਬਾਕੀ ਆਪਾਂ ਸਾਰਾ ਹੀ ਨਵਾਂ ਮਾਲ ਆਇਆ ਵਾ, ਮੁੱਲ ਨਿੱਕੇ ਨਿੱਕੇ ਮਈਆਂ ਨੂੰ ਸੱਜਰ ਵਾਲੇ ਚੱਡੇ ਲੱਗੇ, ਇੱਥੇ ਤੋਕੜਾ ਗੱਬਣਾ, ਪੰਜਾਂ ਪੰਜਾਂ ਮਹੀਨੇ ਦੀਆਂ ਮਈਆਂ ਗੱਬਣਾ ਵਾ।
ਹਾਂਜੀ। ਅੱਛਾ ਜੀ, ਤੇ ਨਾਂ ਦੱਸ ਦੀ ਆਪਣਾ,
ਹਾਂਜੀ, ਨਾਮ ਮੇਰਾ ਅਰਸ਼ਦੀਪ ਸਿੰਘ, ਪਿੰਡ ਵਾਂਚੜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ, ਫੋਨ ਨੰਬਰ ਬਾਹਠ ਚੁਰਾਸੀ ਤੇਤੀ ਉਨਾਸੀ ਚੌਦਾਂ।
ਫੋਨ ਨੰਬਰ। ਅੱਛਾ ਜੀ, ਤੇ ਕਰੀਏ ਸ਼ੁਰੂਆਤ ਆਪਾਂ?
ਹਾਂਜੀ, ਕਰੋ ਸ਼ੁਰੂਆਤ। ਬੂਰੀ ਆ ਨਿੱਕੇ ਅੱਜ ਜ਼ਿਆਦਾਤਰ ਨਾ ਮਈਆਂ ਆਪਣੇ ਕੋ ਪੰਜਾਂ ਤੋਂ ਬਾਹਰ ਆ, ਜ਼ਿਆਦਾ ਮਾਲ ਪੰਜਾਂ ਤੋਂ ਬਾਹਰ ਹੀ ਆ।
ਹਾਂਜੀ, ਜ਼ਿਆਦਾਤਰ ਮਾਲ ਜ਼ਿਆਦਾ ਚਿਰ ਕੰਮ।
ਤੇ ਇੱਕ ਮੈਂ ਬੱਚੇ ਵਾਲੀ ਆ, ਤੇ ਤੋਕੜ ਗਾਂ ਵਾ, ਤੋਹਫਾ ਹੀ ਆ, ਗਾਂ ਵੀ ਕਾਹਦੀ ਜਹਾਜ਼ ਹੀ ਹੈਗੇ।
ਹਾਂਜੀ, ਸ਼ੁਰੂਆਤ ਪਹਿਲੇ ਨੰਬਰ ਵਾਲੀ ਤੋਂ।
ਬਾਕੀ ਭਾਈ ਆਪਾਂ ਸ਼ੁਰੂਆਤ ਕਰਨ ਤੋਂ ਪਹਿਲੇ ਗੱਲ ਦੱਸ ਦਿੰਨੇ ਆ, ਡੇਢ ਮਹੀਨੇ ਦੀ ਆਪਣੀ ਮੈਂ ਨਾ ਹੋਊਗੀ, ਦੋਵਾਂ ਦੀ ਵੀ ਨਹੀਂ ਹੋਊਗੀ, ਤਿੰਨਾਂ ਮਹੀਨਿਆਂ ਦੀ ਹੋਊਗੀ ਤੇ ਕੋਈ ਲੈ ਜੇ ਇੱਥੇ ਚੈੱਕ ਕਰਾ ਲੇ, ਨਹੀਂ ਤੇ ਗੱਡੀ ਵਾਲਾ ਉਹਨਾਂ ਦੇ ਘਰੇ ਜਾਂਦਾ ਵਾ।
ਹਾਂਜੀ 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 ਹਾਂਜੀ
ਉੱਤਰਦਿਆਂ ਸਾਰੀ ਬਾਂਹ ਪਵੇ ਵੀਰ ਜੀ, ਜੇ ਸਾਡੀ ਮੈਂ ਖਾਲੀ ਨਿਕਲੇ ਦੂਣੇ ਰੁਪਈਏ ਦੇ ਕੇ ਲਿਆਵਾਂਗੇ।
ਹਾਂਜੀ ਹਾਂਜੀ
ਜੇ ਕਿਹੜੇ ਕੋਈ ਪੈਂਹਠ ਦੀ ਲਈ, ਛਿਆਹਠ ਦੀ ਲਈ, ਸੱਤਰ ਦੀ ਲਈ, ਇੱਕ ਚਾਲੀ ਦੇ ਕੇ ਲਿਆਵਾਂਗੇ ਵੀਰ ਜੀ। ਇਹ ਸਾਡੀ ਮੈਂ ਤੁਹਾਡੇ ਘਰੇ ਆ ਕੇ ਖਾਲੀ ਨਿਕਲਦੀ ਆ।
ਹਾਂਜੀ।
ਚੈੱਕ ਪਾਸ ਦੀ ਸੌ ਪਰਸੈਂਟ ਗਰੰਟੀ ਆ, ਭੂਰ ਛਟਾ ਬਾਅਦ ਘਟਦੀ, ਹਰ ਇੱਕ ਮੈਂ ਦੇ ਥਣਾਂ ਦੀ ਗਰੰਟੀ ਹੁੰਦੀ ਸਾਡੀ। ਠੀਕ ਹੈ
ਤੇ ਇਹ ਹੈ ਵੀ ਬਾਕੀ ਨਾ ਇੱਕ ਦੋ ਚੈਨਲ ਜਿਹੜੇ ਨਵੇਂ ਆਏ ਆ ਤੇ ਉਹਨਾਂ ਦੇ ਵਿੱਚ ਬੜਾ ਸਾਨੂੰ ਵੀ ਫੋਨ ਆਉਂਦਾ ਵੀ ਭਾਜੀ ਫਲਾਣੇ ਚੈਨਲ ਤੋਂ ਮੈਂ ਲਈ ਵੀ ਖਾਲੀ ਨਿਕਲੀ ਆ।
ਭਾਜੀ, ਆਪਾਂ ਨੂੰ ਮੇਰੀ ਗੱਲ ਸੁਣੋ, ਆਪਾਂ ਨੂੰ ਡੇਢ ਤੋਂ ਦੋ ਸਾਲ ਹੋ ਗਏ ਤੋਕੜਾ ਕੱਢਣਾ ਪਾਉਂਦੇ ਨੂੰ, ਪਹਿਲਾਂ ਆਪਾਂ ਗਾਈ ਪਾਉਂਦੇ ਆ, ਆਪਣੀਆਂ ਮਈਆਂ ਸੂੰਡੀਆਂ, ਅੱਜ ਦੇ ਸਮੇਂ 'ਚ ਸੂੰਡੀਆਂ।
ਹਾਂਜੀ ਹਾਂਜੀ ਹਾਂਜੀ
ਅੱਜ ਇੱਕ ਵੀਰ ਦਾ ਫੋਨ ਆਇਆ, ਆਂਦਾ ਵੀਰ ਜੀ ਮਹੀਂ ਸੂਪੀ ਆ, ਦੋ ਮਈਆਂ ਹੋਰ ਲੈਣੀਆਂ ਆਪਾਂ।
ਹਾਂਜੀ ਹਾਂਜੀ
ਮੈਂ ਸਤਾਰਾਂ ਕਿਲੋ ਮੈਂ ਕਿਹਾ ਤਿਆਰ ਦੁੱਧ ਆ ਉਹਦੇ ਕੋਲ, ਹੁਣ ਅਜੇ ਤਿੰਨਾਂ ਚੌਹਾਂ ਦਿਨਾਂ ਦੀ ਸੂਈ ਥੱਲੇ।
ਹਾਂਜੀ ਹਾਂਜੀ
ਐਂਡ ਵੀਰ ਜੀ ਜਿਹੜੀ ਵੀਹ ਕਿਲੋ ਵਾਲੀ ਕਹਿ ਕੇ ਦਿੱਤੀ, ਵੀਹ ਕਿਲੋ ਹੀ ਦੇਣ ਦੀ ਅਗਲਿਆਂ ਘਰੇ ਜਾ ਕੇ ਵੀ।
ਹਾਂਜੀ ਹਾਂਜੀ।
ਬਾਕੀ ਆ ਵੇਖ ਹੀਰਾ ਹੀ ਆ, ਆ ਤੇ ਵੇਖ
ਬਾਕੀ ਕਰੀਏ ਸ਼ੁਰੂਆਤ ਹਨਾ, ਤੇ ਬਾਕੀ ਕੋਈ ਵੀ ਚੈਨਲ ਤੋਂ ਲੈਣੀ ਹੈ ਨਾ,
ਆਪਣੀ ਸਮਝ ਕਰੋ, ਤੇ ਬਾਕੀ ਆਪਣੀ ਤੇ ਇੰਨੀ ਤਸੱਲੀ ਹੋਊਗੀ। ਆਪਾਂ ਇਹ ਤੋਂ ਵੱਡੀ ਗੱਲ ਜੱਗੇ ਵੀਰ ਕਿ ਦੂਣੇ ਰੁਪਈਏ ਦੇ ਕੇ ਲਿਆਵਾਂਗੇ।
ਬਾਕੀ ਭੈਣ ਭਰਾ ਫੋਨ ਕਰਦੇ ਆ ਵੀ ਭਾਜੀ ਸਾਨੂੰ ਸਾਨੂੰ ਤੇ ਆਪਣੇ ਦਾ ਪਤਾ ਜੇ ਵੀ ਸਾਡਾ ਅਸੀਂ ਤੋਕੜਾ ਕੱਪੜਾ ਚੈੱਕ ਪਾਸ ਵੇਚਦੇ ਆ, ਦੂਜੇ ਦਾ ਨੇ ਆਪਾਂ ਨੂੰ ਕੋਈ ਪਤਾ, ਬੜੇ ਕਰਦੇ ਵੀ ਯਾਰ ਉਹਦੇ ਕੋਲ ਲਈ ਖਾਲੀ ਨਿਕਲੀ, ਉਹ ਉਹ ਤੁਹਾਡੀ ਸਿਰਦਰਦੀ ਆ।
ਹਾਂ ਹਾਂਜੀ ਹਾਂਜੀ ਵੀਰ ਜੀ, ਸੌ ਪਰਸੈਂਟ ਗਰੰਟੀ ਦੇ ਕੇ ਮੈਂ ਦੇਣੀ ਆ ਆਪਣੇ ਘਰੋਂ ਜਿਹੜੀ ਗੱਬੜ ਕਵਾਂਗੇ।
ਹਾਂਜੀ, ਕਰੀਏ ਸ਼ੁਰੂਆਤ ਪਹਿਲੇ ਨੰਬਰ ਵਾਲੀ ਤੇ। ਇਹ ਵੀ ਜੀ ਕਿੰਨਵਾ ਸੂਆ ਸੂਈ ਜੇ?
ਤੇ ਮੈਂ ਆਪਾਂ ਤੇ ਕਹਿਣਾ ਨਹੀਂ, ਆਪੇ ਵੇਖ ਲਾ, ਪਹਿਲਾ ਤੇ ਦੂਜੇ ਲਈ ਗਾਂ ਗੱਬਣ ਤੇ ਝੋਟੀ ਖਲੋਤੀ, ਕੋਈ ਸ਼ੈ ਲੱਗੂਗੀ
ਪਹਿਲਾ ਸੂਆ ਤੇ ਗਾੜੀ ਦੂਜੇ ਲਈ ਗੱਬਣ ਚੈੱਕ ਪਾ ਜੇ।
ਤੇ ਕਿਸੇ ਦੇ ਘਰੇ ਅੱਗੇ ਖਲੋਗੀ ਕੋਈ ਸ਼ੈ ਲੱਗੂਗੀ ਜਾ ਕੇ?
ਇਹ ਪਹਿਲਾ ਸੂਆ ਗਾੜੀ ਦੂਜੇ ਸੂਏ ਲਈ ਗੱਬਣ, ਬੇਲ ਬੂਲ ਵੇਖ ਲਓ ਵੀ ਚੰਗੀ ਲੰਮੀ ਬੇਲ ਆ ਮੈਂ ਦੀ। ਤੇ ਵੀ ਜੀ ਕਿੰਨੇ ਚਿਰ ਦੀ ਚੈੱਕ ਪਾਸ ਜੀ?
ਵੀਰ ਜੀ ਡਾਕਟਰ ਨੇ ਸਾਢੇ ਤਿੰਨਾਂ ਮਹੀਨੇ ਦੀ ਆਖਿਆ, ਤਿੰਨਾਂ ਦੀ ਆਖਾਂਗੇ, ਅਗਲੇ ਦੇ ਘਰੇ ਜਾ ਕੇ ਪੰਦਰਾਂ ਦਿਨ ਵੱਧ ਨਿਕਲੂਗੀ।
ਹਾਂਜੀ, ਤਿੰਨਾਂ ਦੀ।
ਹਾਂਜੀ, ਤਿੰਨਾਂ ਮਹੀਨਿਆਂ ਦੀ ਆਖਾਂਗੇ, ਤੇ ਪਰ ਹੈਗਾ ਹੀਰਾ ਹੀ।
ਅੱਛਾ ਜੀ, ਅੱਛਾ ਜੀ।
ਹਾਂਜੀ, ਇਹ ਕੋਈ ਗੱਲ ਨਹੀਂ ਆ, ਨਿੰਦ ਨਹੀਂ ਸਕਦਾ ਵੀ ਕਿਸੇ ਦੇ ਘਰੇ ਮੈਂ ਉਤਰੇ ਕੀ ਲਾਏ ਜੇ।
ਇਹ ਆ ਵੀ ਸਾਢੇ ਤਿੰਨ ਮਹੀਨੇ ਗੱਭਣ ਚੈੱਕ ਪਾਸ, ਦੁੱਧ ਕਿੰਨਾ ਵੀ ਜੀ?
ਸੱਤ ਕਿਲੋ ਅੱਠ ਹੋਊਗਾ, ਆਪਾਂ ਸੱਤ ਕਰਕੇ ਦੇਣਾ।
ਸੱਤ ਕਿਲੋ ਦੁੱਧ ਜੇ।
ਅੱਜ ਹੀ ਮੈਂ ਆਈ ਝੋਟੀ ਤੇ ਝੋਟੀ ਵੇ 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 ਤੇ ਥਾਣਾ ਵਿਖਾ ਤੂੰ ਵੀ ਲਾਗੇ ਹੋ ਗਏ।
ਛੋ ਛੋਟਾ ਸਿੰਗ ਜੇ, ਪਿਓਰ ਮਾਲਵਾ ਵੇਖੋ ਜੀ, ਕਿਆ ਹੀ ਬਾਤਾਂ। ਥਾਣ ਵੇਲੋ ਪਹਿਲੇ ਸੂਏ ਦਾ ਇੰਨੇ
ਵੇਖ ਵਿਰਲਾ, ਵੇ ਵੰਡਾ ਮਿਲਕ ਵੇਣ ਵੇ ਤੂੰ ਮੈਂ ਲੱਗੀ।
ਮਿਲਕ ਵੇਣ ਵੀ ਚੰਗੀ ਲੱਗੀ ਆ।
ਤੇ ਇਹ ਵੇਖ ਮਗਰੋਂ ਮੈਂ ਚੌੜੀ ਚੂੜੀ ਬੜੀ, ਖੁੱਡੇ ਦੀ ਬਾਡੀ ਬੜੀ ਮੈਂ ਨੂੰ ਜੱਗੇ ਵੀਰ ਵੇਖ ਵੇ ਇਹ ਵੇ ਕਾਲੀ ਸ਼ਾਹ ਸ਼ਾਈਨੀ ਵੇ ਕਿੰਨੀ ਆ ਵੇ ਝੋਟੀ ਦੇ ਵੇ ਚਾਮੜ ਵਰਗੀ ਕੱਟੀ ਪਈ ਵੇ।
ਖੁੱਡਾ ਖੱਡਾ ਵੀ ਮੈਂ ਦਾ ਚੰਗਾ ਤੇ ਥਣ ਲੇਵਾ ਪੂਰਾ ਸਾਫ਼ ਆ। ਇਹ ਵੀ ਗਾੜੀ ਆ ਮਿਲਕ ਵੇਨ ਚੰਗੀ ਲੱਗੀ ਆ, ਗਾੜ ਗੂੜ ਵੀ ਚੰਗੀ ਆ।
ਵੰਡਾ ਵਿਰਲਾ ਖਾ ਤੇ ਨਾੜਾ ਨੂੜਾ ਬਹਾਨੇ ਦੇ ਵਿਖਾ ਦੇ ਤੇ ਬਾਕੀ ਮਿਲਕ ਵੇਨ ਵਿਖਾ ਦੇ, ਪੈਪ ਹੀ ਲਾਈ ਫਿਰਦੀ ਆ।
ਇਹ ਆ ਵੀ ਹੈ ਚੰਗੇ ਦੁੱਧ ਵਾਲੀ ਆ। ਵੀ ਜੀ ਸੱਜੇ ਦੁੱਧ ਕਿੰਨਾ ਕੁ ਚਵਾ ਕੇ ਆਈ ਜੀ?
ਤੇ ਪਹਿਲੇ ਸੋਏ ਸੋਲਾਂ ਸਤਾਰਾਂ ਕਿਲੋ ਝੋਟੀ ਦੁੱਧ ਚਵਾ ਕੇ ਆਈ ਗਰੰਟੀ ਨਾਲ, ਕਿ ਨਾਮੀ ਬੰਦੇ ਕੋ ਆਈ ਆ।
ਅੱਛਾ ਜੀ, ਅੱਛਾ ਜੀ,
ਹਾਂਜੀ, ਆਪਾਂ ਦੱਸ ਹੀ ਦਵਾਂਗੇ ਜੀਤੋ ਆਈ ਆ।
ਠੀਕ ਆ।
ਹਾਂ,
ਤੇ ਐ ਟਾਈਮ ਤੇ ਸਾਢੇ ਤਿੰਨ ਮਹੀਨੇ ਗੱਭਣ ਚੈੱਕ ਪਾਸ ਜੀ, ਤਿੰਨਾਂ ਦੀ ਕਰਕੇ ਲਾ ਜੇ।
ਤੇ ਨਾਲ ਹੀ ਕਰਕੇ ਦੇਣੀ ਵੀਰ ਆਪਾਂ। ਹਾਂ,
ਬਾਕੀ ਇਹ ਵੀ ਭਾਵੇਂ ਉਤਰਨ ਤੋਂ ਪਹਿਲਾਂ ਡਾਕਟਰ ਜਾਂਦੇ ਨੂੰ ਬੈਠਾ ਹੋਵੇ, ਗੱਡੀ ਤੋਂ ਉਤਰਨ ਤੋਂ ਪਹਿਲਾਂ ਚੈੱਕ ਕਰਾ ਕੇ ਫੇਰ ਭਾਵੇਂ ਗੱਡੀ ਨੂੰ ਕਿਰਾਇਆ ਦੇਵੇ।
ਬੈਠਾ ਵੇ ਆਪਣੀ ਚੈੱਕ ਕਰਾਵੇ ਤੇ ਜੱਗੇ ਵੀਰ। ਇੱਥੇ ਕੋਈ ਡੇਢ ਦੀ ਨਹੀਂ, ਦੋਵਾਂ ਦੀ ਨਹੀਂ, ਇਹ ਵੀ ਤੁਹਾਡੇ ਘਰੇ ਆ ਕੇ ਨਿਕਲ ਆਊਗੀ, ਐ ਹੋ ਜੂ, ਇਉਂ ਹੋ ਜੂਗਾ, ਉਹ ਨਹੀਂ ਉਹ ਗੱਲ ਨਹੀਂ ਇੱਥੇ।
ਹਾਂਜੀ,
ਜਿਹੜੀ ਗੱਲ ਕਰਾਂ ਕਰਾਂਗੇ, ਜਿਹੜੀ ਖਾਲੀ ਹੋਊਗੀ ਖਾਲੀ ਕਿੱਕੇ ਦਵਾਂਗੇ ਕਿਸੇ ਨੂੰ।
ਇਹ ਨਹੀਂ ਉਹ ਤਾਂ ਗੱਲ ਹੈਗੀ ਤੁਹਾਨੂੰ।
ਹਾਂਜੀ, ਤੇ ਬਾਕੀ ਮੈਂ ਤਾਂ ਖੁੱਡਾ ਖਾ ਮਗਰੋਂ
ਬਾਕੀ ਆਪਣਾ ਅਕਸਰ ਹੀ ਨਾ ਤੇ ਆਪਾਂ ਸੱਜਰ ਮੈਂ ਲੈਨੇ ਆ ਤੇ ਨਾ ਆਪਾਂ ਤੋਕੜ ਲੈਨੇ ਆ, ਆਪਾਂ ਕੱਲੀ ਤੋਕੜ ਗੱਬਣ ਮੈਂ ਲੈਂਦੇ।
ਇੱਧਰ ਵੇ ਖੁੱਡਾ ਵੇ ਮਗਰੋਂ ਝੋਟੀ ਨੂੰ ਹੈਗੀ ਕੋਈ ਗੱਲਬਾਤ ਇੱਧਰ ਉਹ ਨਹੀਂ ਆ, ਥੋੜਾ ਜਿਹਾ ਨਾ ਕੈਮਰੇ ਤੋਂ ਕਾਹਲੀ ਪੈਂਦੀ ਲੈ।
ਖੁੱਡਾ ਖੱਡਾ ਚੰਗਾ ਜੇ, ਬਾਕੀ ਸਾਰੀ ਚੰਗੀ ਜੇ,
ਹੈਗੀ ਗੱਲਬਾਤ ਕੋਈ ਵੇ ਬੇਲ ਬਾਲ ਵੇ ਕੱਟੀ ਨੂੰ ਕਿੰਨੀ ਜ਼ਿਆਦੀ ਚੰਗੀ ਆ, ਐ ਸ਼ਾਂਤ ਨਿੱਕੀ ਨਿੱਕੀ ਸਿੰਗੀ ਲੱਗੀ ਕਾਤੋਂ ਗੱਲਾਂ।
ਚੰਗੀ ਸ਼ਾਂਤ ਦੇ ਸੁਭਾਅ ਦੀ ਆ, ਬਾਕੀ ਚੰਗੀ ਆ ਜੀ। ਥਣ ਥੁਣ ਦੂਰਾ ਥਣ ਲੱਗਾ, ਥਣ ਚੰਗਾ ਜੀ,
ਜੱਗੇ ਵੀਰ ਮੇਨ ਗੱਲ ਆ, ਇਹ ਥਣ ਨਹੀਂ ਲੱਭਦਾ ਵੇ, ਮੈਂ ਥਣ ਲੱਗਾ ਕਾਤੋਂ ਗੱਲਾਂ ਥਣ ਵੇ
ਥਣ ਬੜਾ ਚੰਗਾ ਸਟੈਂਡਰਡ ਦਾ ਲੱਗਾ ਜੀ। ਇਹ ਵੀ ਮੈਂ ਭਾਵੇਂ ਹਾਲੇ ਤੋਕੜ ਗੱਬਣੀਆਂ, ਹਾਲੇ ਵੀ ਚੱਡੇ 'ਚ ਪੂਰਾ ਜੋਸ਼ ਹੈ ਸੱਜਣ ਵਾਲਾ।
ਜੋਸ਼ ਆ ਸੱਜਰਾ ਵਾਲਾ ਜੋਸ਼ ਆ। ਤੋਕੜ ਗੱਬਣ ਮੈਂ ਸਮਝਦਾ ਇਦਾਂ ਦਾ ਫਾਇਦਾ ਐ ਝੋਟੀ ਅਠਾਰਾਂ ਉੱਨੀ ਕਿਲੋ ਦੁੱਧ ਚਵਾ ਜੂ ਗਰੰਟੀ ਨਾਲ ਹੀ।
ਇਹਦਾ ਵੀ ਜੀ ਮੁੱਲ?
ਇਦਾਂ ਦੀ ਦਾ ਮੁੱਲ ਤੇ ਸੱਜਰਾ ਦਾ ਇੱਕ ਵੀਹ ਤੀਹ, ਤੈਨੂੰ ਪਤਾ ਬਾਹਰ ਬਾਜ਼ਾਰ ਜਿਹੜਾ ਹੋ ਗਿਆ ਹੁਣ।
ਹਾਂਜੀ, ਯਾਰ ਜ਼ਿਆਦਾ ਹੀ ਫਰਕ ਪੈ ਗਿਆ, ਅੱਠਾਂ ਦਸਾਂ ਦਿਨਾਂ 'ਚ ਬਾਜ਼ਾਰ ਦਾ ਜ਼ਿਆਦਾ ਫਰਕ ਪੈ ਗਿਆ।
ਹਾਂਜੀ ਹਾਂ
ਪਹਿਲਾਂ ਸੋ ਡਾਂਗਰ ਮਾਲ ਪਿੱਛੋਂ ਮਿਲ ਜਾਂਦਾ ਸੀ ਸਾਨੂੰ, ਤਾਂ ਯਾਰ ਕਿ ਕੋਈ ਦਿਨ ਵੱਧ ਪੈ ਗਏ ਵੀਡੀਓ ਬਣਾਉਣ ਤੇ, ਪਿੱਛੋਂ ਮਾਲ ਘੱਟ ਲੱਭਣ ਦਿਆ।
ਹਾਂਜੀ ਹਾਂਜੀ। ਬਾਕੀ ਹੈਗੀ ਵੇਖ ਐ ਸ਼ਾਂਤ ਸੁਭਾਅ ਦੀ ਸੋਹਣੀ ਸਾਣੀ ਬੜੀ ਜ਼ਿਆਦੀ ਚੰਗੀ ਆ।
ਇਹ ਵੀ ਜੀ ਕਿੰਨੇ ਦੀ ਦੇ ਦਈਏ?
ਸੱਤਰ ਹਜ਼ਾਰ ਦੀ ਮੈਂ ਦੇ ਦਈਏ, ਮੁੱਲ ਨਹੀਂ ਕਰਨਾ ਬਿਲਕੁਲ ਜਾਇਜ਼ ਹੀ।
ਦੋ ਹਜ਼ਾਰ ਛੱਡ ਦਈਏ।
ਦੋ ਦਾਣਾ ਛੱਡ, ਚਾਰ ਛੱਡ ਦੇ, ਛਿਆਹਠ ਹਜ਼ਾਰ ਦੀ ਜੈਸ ਤੇ ਨੋ।
ਹਾਂਜੀ, ਛਿਆਹਠ ਹਜ਼ਾਰ ਦੀ ਠੀਕ ਆ। ਬਾਕੀ ਕੋਈ ਭੈਣ ਭਰਾ ਕੋਈ ਫੋਨ ਲਾਵੇ ਵਿੱਚੋਂ ਛੋਟ ਛਾਟ ਕਰ ਦਾਂ।
ਠੀਕ ਹੈ ਜੀ, ਫੇਰ ਵੀ ਛੋਟ ਛੱਪਾ ਹੋਊਗਾ ਜਿੰਨੇ ਜੋਗੇ ਹੋਵਾਂਗੇ, ਮੋੜਾਂਗੇ ਨਹੀਂ।
ਬਾਕੀ ਮੈਂ ਚੰਗੀ ਜੇ
ਤੇ ਬਾਕੀ ਮੈਂ ਮੈਂ ਵੇਖ ਕੇ ਕੋਈ ਰੁਪਈਏ ਲਾਵੇ, ਆ ਚੀਜ਼ਾਂ ਨਹੀਂ ਲੱਭਦੀਆਂ, ਵੰਡਾ ਵਿਰਲਾ ਵੇਖ ਲਾ ਤੇ ਜਿਆਦੀ ਥੱਲੇ ਦੀ ਸਾਫ ਆ।
ਗਾੜੀ ਆ ਦੂਜੇ ਨੰਬਰ ਤੇ। ਕਿਆ ਹੀ ਬਾਤਾਂ, ਲੇਵਾ ਦੇ ਦਾ ਭਾਜੀ ਸੱਜਰਾਂ ਨੂੰ ਪਰੇ ਕਰਨ ਦੀ ਆ ਇਹਦੇ।
ਹੈਗੀ ਕੋਈ ਗੱਲਬਾਤ?
ਇਹ ਤੇ ਵੇਖਣ ਵਾਲੇ ਨੇ ਕਹਿਣਾ ਵੀ ਕਿ ਸੱਜਰ ਹੀ ਆ।
ਸੱਜਰਿਆ
ਇਹ ਵੀ ਜੀ ਕਿੰਨੇ ਚਿਰ ਦੀ ਚੈੱਕ ਪਾਸ ਜੀ?
ਪੰਜਾਂ ਮਹੀਨਿਆਂ ਦੀ।
ਪੰਜਾਂ ਮਹੀਨੇ ਚੈੱਕ ਪਾਸ, ਲੇਵਾ ਦੇ ਹੋਣ ਤੋਂ ਵੀ ਜੀ ਸੱਜਰਾਂ ਵਾਲੇ ਲਈ ਫਿਰਦੀ ਆ।
ਮਗਰਲੇ ਘਰੇ ਦੁੱਧ ਚੋਇਆ ਮੈਂ ਕੋ ਦਸ ਹਜ਼ਾਰਾਂ ਕਿਲੋ।
ਹਾਂਜੀ
ਝੋਟੀ ਜਿਆਦੀ ਰੀਝ ਨਾ ਬੰਦਿਆਂ ਨੇ ਸਾਂਭੀ ਆ।
ਹਾਂਜੀ, ਅੱਛਾ ਜੀ।
ਹੁਣ ਅੱਠ ਕਿਲੋ ਦੁੱਧ ਹੋਊਗਾ, ਗਲਤ ਗੱਲ ਨਹੀਂ ਕਰਨੀ ਵੀ ਅੱਠ ਕਿਲੋ ਹੋਊਗਾ ਤੇ ਪਰ ਆਪਾਂ ਦੇ ਕੂਣਾ ਹੀ ਨਹੀਂ ਹੈਗੇ। ਜੇ ਦਸ ਹਜ਼ਾਰ ਜੇ
ਕਿਆ ਨਹੀਂ, ਵੀਰ ਵੀਰ ਸਿਆਣੇ ਸਾਰੇ, ਭੈਣ ਭਰਾ ਸਿਆਣੇ ਆ।
ਆਪਾਂ ਦੇ ਕੂਣਾ ਹੀ ਨਹੀਂ ਵੀਰ ਜੀ। ਜੇ ਇਹਦੇ ਪੰਦਰਾਂ ਕਿਲੋ ਵਾਲੀ ਹੈਗੀ, ਸੋਲਾਂ ਸਤਾਰਾਂ ਕਿਲੋ ਵਾਲੀ ਕਰਤੂਤ ਤੇ ਆਪੇ ਵੀਰਾਂ ਨੇ ਦੱਸ ਦੇਣਾ ਮੈਂ ਦੀ ਹੈਗੀ ਆ, ਆਪਾਂ ਦੇ ਕਹਿਣਾ ਹੀ ਨਹੀਂ ਹੈਗੇ।
ਨਹੀਂ ਬਾਕੀ ਵੀਰ ਜੀ ਸਾਰੇ ਸਿਆਣੇ ਆ ਵੀ ਜਿਹੜੀ ਇੰਨੇ ਚਿਰ ਦੀ ਗੱਭਣ ਚੈੱਕ ਪਾਸ ਹੋ ਗਏ।
ਹਾਂ, ਤੇ ਮੇਨ ਸ਼ੈ ਵੇਖ, ਪਤਲੀ ਚਮੜੀ ਦੀ ਮੈਂ ਖੁੱਡਾ ਵੇਖ ਕਿੱਥੇ ਕਿੱਥੇ ਲੱਗਾ ਝੋਟੀ ਨੂੰ।
ਕਿਆ ਬਾਤ, ਪਤਲੀ ਚਮੜੀ ਵੇਖ ਲਓ ਜੀ, ਖੁੱਡਾ ਖੱਡਾ ਚੰਗਾ ਲੱਗਾ, ਪਤਲੀ ਚਮੜੀ ਹੈ।
ਹਾਂਜੀ, ਵੇਖ ਵੇਖ ਇਧਰ ਆ, ਪਤਲੀ ਚਮੜੀ ਵੇਖ, ਹਾਲ ਜਿੱਦਾਂ ਮਰਜ਼ੀ ਮਰੋੜੀ ਆ।
ਖੋਲੋ ਵੀ ਜੀ।
ਹਾਂਜੀ, ਮੈਂ ਜੀ ਅੱਠ ਕਿਲੋ
ਪੰਜਾਂ ਮਹੀਨਿਆਂ ਦੀ ਗੱਭਣ ਚੈੱਕ ਪਾਸ, ਦੁੱਧ ਅੱਠ ਕਿਲੋ, ਸਿੰਘ ਸੁੰਗ ਵੀ ਚੰਗਾ, ਪਹਿਲਾ ਹੀ ਸੂਆ ਕੱਟੀ ਜੇ ਜੇ ਪੰਦਰਾਂ ਸੋਲਾਂ ਕਿਲੋ ਦੁੱਧ ਦੀ ਮਾਲਕਣ ਜੇ।
ਜੱਗੇ ਵੀਰ, ਪੱਲਾ ਵੇ ਪੱਲਾ। ਹਾਂ, ਐਰ ਕੀ ਝੋਟੀ ਵੀ ਸਤਾਰਾਂ ਕਿਲੋ ਦੁੱਧ ਚਵਾਈ, ਸਤਾਰਾਂ ਅਠਾਰਾਂ ਕਿਲੋ।
ਇਹ ਆ ਵੀ ਬਾਕੀ ਭੈਣ ਭਰਾ ਬੜਾ ਯਕੀਨ ਕਰਦੇ ਆ, ਆਪਾਂ ਵੀ ਵੀਡੀਓ ਪੂਰੀ ਰੀਝ ਨਾਲ ਕੱਲਾ ਕੱਲਾ ਚੀਜ਼, ਕੱਲਾ ਕੱਲਾ ਥਣ ਵਿਖਾਈਦਾ ਜੇ।
ਤੇ ਬਾਕੀ ਜੱਗੇ ਵੀਰ ਆਪਣਾ ਇਹ ਅਸੂਲ ਆ, ਜੇ ਕੋਈ ਵੀਰ ਭਰਾ ਆਪਣਾ ਸਾਈ ਬਿਆਨਾ ਪਾਉਂਦਾ ਉਹਦੇ ਘਰੇ ਡੰਗਰ ਜਾਂਦਾ ਵਾ, ਕਿਸੇ ਦਾ ਸਾਈ ਬਿਆਨਾ ਵੀ ਨਹੀਂ ਮਰਦੇ, ਇਹ ਵੀ ਗਾਰੰਟੀ।
ਹਾਂਜੀ, ਆ ਆਪਾਂ ਨੂੰ ਮੈਂ ਦੱਸਾਂ ਗੱਲ,
ਆਪੋ ਆਪਣੀਆਂ ਗੱਲਾਂ ਹੁੰਦੀਆਂ। ਤੇ ਆਹ ਸ਼ੈਫ ਖਾ ਗਾਂ ਨੂੰ ਖਾ ਵੇ ਕਿੰਨੀ ਆ, ਤੇ ਕੋਈ ਮੈਂ ਥਾਣਾ 'ਚ ਵਿਖਾ ਦੇ, ਇਹ ਨਾ ਕੋਈ ਕਹਦੇ ਟਾਈਮ ਲੱਗਾ, ਥਾਣਾ 'ਚ ਵੀ ਨਹੀਂ ਮੈਂ ਹੈਗੀ।
ਗਾੜ ਵੀ ਗਾੜ ਵੀ ਗਾੜ ਵੀ ਚੰਗੀ ਮੈਂ ਦੀ।
ਹਾਂਜੀ, ਵੇ ਵੇ ਝੋਟੀ ਵੇ ਕੱਟੀ, ਪਿਓਰ ਮਲਵੈਣ ਆ, ਪਿਓਰ ਮਲਵੈਣ ਜਿਹਨੂੰ ਕਹਿ ਦਿੰਦੇ ਆ ਕੱਟੀ।
ਬਾਕੀ ਸਨਾਪ ਅੱਗੋਂ ਵੇਖ ਲਓ ਚੰਗਾ ਜੇ। ਲੈ ਜਾਓ ਵੀਰ ਜੀ, ਇਹ ਆ ਵੀ ਕਿੱਲੇ ਦਾ ਸ਼ਿੰਗਾਰ ਬਣ ਜੂ ਜੇ ਤੇ ਕਿਸੇ ਵੱਜ ਗਈ।
ਹਾਂ ਵੀਰ, ਸ਼ਿੰਗਾਰ ਵੀ ਬਾਨਾ, ਝੋਟੀ ਦੋ ਦਿਨ ਜੀ ਧਰ ਗਈ, ਫੇਰ ਦਸ ਕਿਲੋ ਦੁੱਧ ਕਰਨਾ ਵਾ, ਇਹ ਵੀ ਗੱਲ ਆ ਨਾ।
ਝੋਟੀ ਚੰਗੀ ਆ। ਬਾਕੀ ਸਾਰੇ ਭੈਣ ਭਰਾ ਸਿਆਣੇ ਆ ਵੀ ਝੋਟੀ ਦੁੱਧ ਕਿੰਨਾ ਦੇ ਰੂ, ਚੈੱਕ ਪਾਸ ਦੀ ਫੁੱਲ ਗਰੰਟੀ ਜੇ।
ਹਾਂ,
ਲਾਗਲੇ ਪਿੰਡੋਂ ਆਪਾਂ ਮੈਂ ਲਈ, ਪਿੰਡ ਵਰਪਾਲ ਤੋਂ, ਮਗਲੇ ਘਰ ਤੱਕ ਦਾ ਐਡਰੈਸ ਦੇ ਦਾਂਗੇ।
ਪੰਜਾਂ ਮਹੀਨਿਆਂ ਦੀ ਗੱਭਣ ਹੈ ਝੋਟੀ ਵੀਰ। ਇਧਰੇ ਆਹ ਸ਼ਾਇਦ ਵਿਖਾ, ਆਪਾਂ ਨੇ ਕੂਣਾ ਹੀ ਨਹੀਂ ਆ।
ਕਿਆ ਹੀ ਬਾਤਾਂ ਜੀ,
ਤੇ ਜਿੱਦਣ ਬੰਦ ਹੋ ਗਈ ਤੇ ਪੈਰ ਰੱਖ ਕੇ ਭਾਵੇਂ ਇੱਥੇ ਚੜ ਜੇ ਕੋਈ, ਇਹ ਵੀ ਗੱਲ ਹੀ।
ਵਾਕਈ ਸਹੀ ਗੱਲ ਹੈ।
ਹਾਂ,
ਤੇ ਇਹਦਾ ਮੁੱਲ ਵੀ ਜੀ ਫਿਰ
ਇਹਦਾ ਮੁੱਲ ਹੀ ਜੱਗੇ ਸ਼ਾਹ, ਮੁੱਲ ਦੇ ਹੋਈ ਚੀਜ਼ਾਂ ਕੀ ਆ
ਮੁੱਲ ਵੇ ਵੀ ਜੀ
ਵੀਰ। ਲਾਲਾ ਸੱਜਰਾ ਇੰਨਾ ਹੀ ਦੁੱਧ ਆ, ਸੱਜਰਾ ਇੰਨਾ ਹੀ ਚੱਡਾ ਵਾ, ਤੇ ਇੱਕ ਚਾਲੀ ਦੀ ਇੱਕ ਹਿਸਾਬ ਦੀ, ਕੋਈ ਅੱਸੀ ਨਹੀਂ, ਕੋਈ ਪਚਾਸੀ ਨਹੀਂ, ਸੱਤਰ ਹਜ਼ਾਰ ਦੀ ਮੈਂ ਦੇ ਦਾਂਗੇ ਜੈ ਜੀ।
ਨਹੀਂ ਚੱਡਿਆ ਦੇ ਸੱਜਣਾ ਜਿੰਨਾ ਹੀ ਹੈ ਜੀ। ਹਾਂਜੀ, ਤਿਆਰ ਹੋਈ ਦੇ। ਹਾਂਜੀ, ਛੋੜ ਛੋੜ ਕਰ ਦਈਏ ਥੋੜੀ ਬਹੁਤੀ,
ਦੋ ਛੱਡਾਂਗੇ, ਅਠਾਹਠ ਦੀ ਝੋਟੀ ਦਵਾਂਗੇ, ਪਰ ਇਹ ਸ਼ਾਇਦ ਲੱਭਣੀ ਨਹੀਂ ਅਠਾਹਠ ਹਜ਼ਾਰ ਦੀ ਤਿੰਨ।
ਇੱਕ ਹਜ਼ਾਰ ਹੋਰ ਛੱਡ ਦਈਏ, ਸਤਾਹਠ ਹਜ਼ਾਰ ਦੀ ਦੇ ਦਈਏ।
ਉਹ ਨਾ ਧੱਕਾ ਕਰ ਵੇ, ਆ ਵੇ ਆ ਸ਼ੈਵਾਂ ਨੀ ਨਾ ਲੱਭਦੀਆਂ ਵੀ।
ਪਰ ਨਹੀਂ, ਬਾਕੀ ਸਾਰੇ ਚੈਨਲ ਫੋਲ ਕੇ ਇਹ ਇੱਥੋਂ ਮਿਲ ਗਈਆਂ, ਸਾਰੇ ਚੈਨਲ ਫੋਲ ਕੇ ਵੇਖ ਲਓ, ਫੇਰ ਸਾਨੂੰ ਭਾਵੇਂ ਫੋਨ ਲਾ ਲੇ।
ਹਾਂ, ਤੇ ਫਿਰ ਬਾਕੀ ਇਹ ਨਹੀਂ ਕੋਈ ਲੱਸੀ ਮਾੜੀ ਆ, ਫੁੱਲ ਰਾਜੀ ਜੱਗੇ ਵੀਰ ਵੇਖ ਲੈ, ਇਹ ਨਾ ਕੋਈ ਕਹਦੇ ਕੋਈ ਲੱਸੀ ਮਾੜੀ ਫੁਲਕਾਰੀ ਪਈ।
ਝੋਟੀ ਵੀ ਰਾਜੀ ਜੇ, ਸੁਨਾਪੋ ਚੰਗਾ ਜੇ।
ਸਨੱਪ ਬੜਾ ਕੱਟੀ ਨੂੰ ਮਲਵੈਨ ਕੱਟੀ ਰੀਜਨਲ ਆ।
ਬਾਕੀ ਆ ਗਈ ਤੀਜੇ ਨੰਬਰ ਤੇ ਇੱਕ,
ਸਤਾਹਠ ਦੀ ਦੇ ਦਾਂਗੇ, ਪੰਜਾਂ ਮਹੀਨਿਆਂ ਦੀ ਗੱਭਣ, ਅੱਠ ਕਿਲੋ ਦੁੱਧ, ਨਹੀਂ ਹੋਣੀ ਇਹ ਸ਼ੇਵਾ।
ਤੀਜਾ ਨੰਬਰ ਆ ਗਈ ਜੇ ਪਿਓਰ ਨੀਲੀ ਦੀ,
ਤੇ ਪਿਓਰ ਨੀਲੀ ਰਾਵੀ ਫੇਰ ਹੈਗੀ ਕੋਈ ਸ਼ਾਇਦ ਸਨੱਪ ਵੇ।
ਬਾਰਡਰ ਏਰੀਆ।
ਪੂਰਾ।
ਲੋਕ ਸਾਡੇ ਡਾਇਲੌਗ ਸੁਣ ਸੁਣ ਕੇ ਤੇ ਸਾਨੂੰ ਮਰੀ ਜਾਂਦੇ।
ਹਾਂਜੀ, ਤੇ ਮੇਰੀ ਗੱਲ ਸੁਣੋ,
ਇਹਦੀ ਕਿੰਨੇ ਚਿਰ ਦੀ ਚੈੱਕ ਪਾਸ ਜੇ?
ਪੰਜਾਂ ਮਹੀਨਿਆਂ ਦੀ ਮਗਰ ਕੱਟੀ ਇਹਦੇ।
ਅੱਛਾ ਜੀ, ਅੱਛਾ ਜੀ,
ਤੇ ਇਹਦੀ ਵੀਰ ਜੀ ਆਪਾਂ ਕੋਈ ਝੂਠ ਨਹੀਂ ਮਾਰਨਾ, ਦੋ ਹਜ਼ਾਰ ਰੁਪਇਆ ਮੈਂ ਸਾਈ ਵੀ ਆਈ ਪਿਛਲੀ ਵੀਡੀਓ 'ਚ ਆਪਾਂ ਪਾਈ ਵੀ ਆ।
ਆਈ ਆ ਭਾਈ,
ਤੇ ਉਹ ਬੰਦਿਆਂ ਨੇ ਇੰਨਾ ਖਰਾਬ ਕੀਤਾ ਭਾਜੀ, ਘੰਟੇ ਨੂੰ ਆ ਗਏ, ਪਲ ਨੂੰ ਆ ਗਏ, ਦੋਵਾਂ ਨੂੰ ਆ ਗਏ। ਵੀਰ ਭਰਾ ਖਰਾਬ ਨਾ ਕਰਨ, ਵੀਡੀਓ ਤੇ ਜਿਹੜਾ ਮਾਲ ਵੇਚਣਾ ਹੁੰਦਾ ਕਿਸੇ ਨੇ, ਫੋਨ ਅੰਦਰ ਪਿਆ ਵਾ, ਮੈਂ ਉਹ ਵੀ ਵਿਖਾ ਵੀ ਦਊਂਗਾ।
ਵਿਖਾ ਵੀ ਦੇਵੇ, ਵਿਖਾ ਵੀ ਦੇਵੇ ਵੀ ਕੋਈ ਭੈਣ।
ਤੇ ਬਾਕੀ ਤੁਸੀਂ ਵੀ ਹੁਣ ਸਿਆਣੇ ਜੇ, ਜੇ ਬਠਿੰਡੇ ਐਡੀ ਦੂਰ ਦੋ ਹਜ਼ਾਰ ਬਦਲੇ ਡੰਗਰ ਨਹੀਂ ਭੇਜੇ ਜਾਂਦੇ ਵੀ, ਕਿਰਾਇਆ ਤੱਕ ਤੇ ਪੱਕੀ ਸਾਈ ਤੁਹਾਨੂੰ ਆਈ ਹੋਵੇ।
ਅੱਛਾ ਜੀ, ਨਹੀਂ ਭੇਜੇ ਜਾਂਦੇ ਭਾਜੀ। ਹਾਂਜੀ ਹਾਂਜੀ।
ਤੁਸੀਂ ਵੀ ਸਿਆਣੇ ਜੇ, ਮਗਰ ਕੱਟੀ ਸੱਤ ਕਿਲੋ ਮੈਂ ਕੋ ਦੁੱਧ ਪੰਜਾਂ ਮਹੀਨਿਆਂ ਦੀ, ਸਾਢੇ ਪੰਜਾਂ ਦੀ ਪੰਜਾਂ ਦੀ ਕਰਕੇ ਦੇਣੀ, ਪਰ ਸ਼ੈ ਵਿਖਾ ਦੇ ਅਸਲਾ ਕੋਈ ਸ਼ੈ ਦੀ।
ਅੱਛਾ ਜੀ, ਕਿੰਨੇ ਚਿਰ ਚੈੱਕ ਪਾ? ਕੱਟੀ ਮਗਰ ਜੇ ਵੀਰ ਜੀ, ਪਲੀ ਪਲੋਸ਼ੀ ਕੱਟੀ ਮਗਰ ਜੇ।
ਬੜੇ ਹਾਂ ਬੜੇ ਵੀਰ ਭਰਾਵਾਂ ਨੇ ਮੈਂ ਮੰਗੀ ਪਿਛਲੀ ਵਾਰ, ਕਿਸੇ ਨੂੰ ਦਿੱਤੀ ਨਹੀਂ ਆਪਾਂ ਵੀਰ ਜੀ, ਆਪਾਂ ਨੂੰ ਸਾਈ ਆਈ ਆ ਜਿਹੜੀ ਗੱਲ ਆ।
ਹਾਂਜੀ, ਇਹ ਵੀ ਵੇਖੋ ਜੀ, ਬੱਗੀ ਮੋਛਿਆ, ਬਿੱਲੀ ਮਣਕਰੀ ਆਖਿਆ, ਮੱਥਾ ਬੱਲਾ, ਪੂਛ ਵੀ ਚਿੱਟੀ ਆ।
ਇਧਰ ਮੇਨ ਗੱਲ ਆਵੇ, ਕੋਈ ਕਾਲੀ ਪੈਣ ਵਾਲੀ ਨਹੀਂ ਵੇ ਬਸ ਤਾਂ ਕੋਈ ਪਿਓਰ ਨੀਲੀ ਜਿਆ ਵੀਰ ਜੀ, ਦੋਵੇਂ ਵੇਲੇ ਹੀ ਬੱਚੇ ਦੇ ਮਿਲਣਾ ਮੈंने ਦੋਵੇਂ ਹੀ ਵੇਲੇ।
ਮੈਂ ਨੀਲੀ ਚ, ਪਿਓਰ ਨੀਲੀ ਚ, ਕੱਦ ਕੁੱਦ ਵੀ ਚੰਗਾ ਮੈਂ ਦਾ। ਬੱਚੇ ਦੇ ਮਿਲਦੀ ਜੇ, ਬਗਾਨੇ ਘਰ ਡੰਗ ਤੱਕ ਨਹੀਂ ਭਰਨਾ, ਉਹਦੀ ਗਰੰਟੀ ਹੋਊਗਾ ਆਪਣੀ।
ਹਾਂਜੀ, ਉਹਦੀ ਤਾਂ ਸੌ ਪਰਸੈਂਟ ਗਰੰਟੀ ਦੇਈਦੀ, ਉਹ ਗੱਲ ਨਹੀਂ ਹੈ ਵੀਰ।
ਜਿਹੜੀ ਬੱਚੇ ਵਾਲੀ ਮੈਂ ਉਹਨਾਂ ਦੇ ਬੱਚੇ ਦੇ ਵੇਖੋ ਭਾਜੀ ਡੇਂਗੜੇ ਕੇ ਮਿਲਣਾ।
ਹਾਂ,
ਇਹਦੇ ਤਿੰਨ ਫਾਇਦੇ ਹੋ ਗਏ ਵੀਰਾਂ ਨੂੰ।
ਬੜੇ ਵੀਰ ਭਰਾਵਾਂ ਨੇ ਮੈਂ ਮੰਗੀ ਵੀ।
ਇੱਕ ਹੈ ਹਰ ਵਰਿਆਈ ਮੈਂ ਜੀ, ਘਰ ਵਾਲਿਆਂ ਨੇ ਦੱਸਣ ਮੁਤਾਬਕ ਸੂਣ ਤੋਂ ਡੇਢ ਮਹੀਨੇ ਬਾਅਦ ਹੀ ਬਣ ਜਾਂਦੀ ਆ।
ਹਾਂ, ਇਧਰੇ ਵੇਖ, ਆਈ ਕੋਈ ਗੱਲਬਾਤ ਸ਼ੈ ਕੋਈ ਮੈਂ ਕਾਦੀ ਅਸਲਾ ਵਾ ਵੈ, ਅਸਲ ਪੂਰੇ ਦੀ ਹੈਗਾ ਵੀ ਅਸਲਾ ਹੀ ਆ।
ਕਿਆ ਹੀ ਬਾਤਾਂ ਜੀ, ਅਸਲਾ ਹੀ ਆ ਵੀ ਜੀ।
ਹਾਂਜੀ
ਇਹ ਆ ਵੀ ਚੈੱਕ ਪਾਸ ਆ, ਗਾਂ ਆਸਵੰਦੀ ਆ, ਕੋਈ ਭੈਣ ਭਰਾ ਗਾੜੀ ਕੋ ਤਿਆਰ ਕਰ ਲੂ।
ਹਾਂ
ਕੱਟੀ ਮਗਰ ਜੇ, ਕੱਟੀ ਵੀ ਬਚ ਜਾਣੀ ਆ।
ਹਾਂਜੀ,
ਇੱਕ ਇੱਕ ਮੁੱਲ 'ਚ ਤਿੰਨ ਛੇ ਮਿਲੀਆਂ, ਪਲੀ ਬਲੋਸ਼ੀ ਕੱਟੀ ਨੀਲੀ ਰਾਵੀ ਦੀ।
ਮੁੱਲ ਨਹੀਂ ਕੋਈ ਜ਼ਿਆਦਾ ਵੀਰੇ, ਮੁੱਲ ਇਹ ਕਿ ਵਾਲਾ ਕੋਈ ਮੁੱਲ ਨਹੀਂ ਆ।
ਹਾਂਜੀ, ਇਹਨਾਂ ਦਾ ਵੀ ਮੁੱਲ ਤੇ ਹੋਣਾ ਨਹੀਂ, ਵੇਖੋ ਕੱਟੀ ਨਾਲ ਆ ਜੀ।
ਹਾਂਜੀ, ਚੱਡਾ ਚੱਡਾ ਵੇ ਸਫਾਈ ਆ ਵੇ ਥੱਲੇ ਕਿੱਦਾਂ ਦੀ ਆ ਵੈ, ਫਾੜੀ ਵਾਲਾ ਚੱਡਾ ਇਦਾਂ ਤਿਆਰ ਹੁੰਦੀ ਐਂਡ ਕਰਾ ਜਾਂਦੀ।
ਬਾਕੀ ਬਹੁਤੇ ਵੀਰਾਂ ਦੇ ਆ ਵੀ ਜਵਾਕ ਵਾਲੀ ਤੋਕੜ ਗੱਬਣ ਮੈਂ ਵੀ ਜੀ ਕਦੇ ਕਦਾਈ ਆਉਂਦੀ ਜੇ, ਉਹ ਆਪਣਾ ਮਾਲ ਜ਼ਿਆਦਾਤਰ ਡੇਅਰੀਆਂ 'ਚ ਆਉਂਦਾ ਤੇ ਡੇਅਰੀਆਂ ਵਾਲੇ ਪਸ਼ੂ ਬਹੁਤ ਘੱਟ ਰੱਖਦੇ ਆ।
ਹਾਂਜੀ ਹਾਂ, ਬੱਚਾ ਘੱਟ ਹੁੰਦਾ ਵਾ। ਹਾਂਜੀ, ਤੇ ਇਹ ਵੀ ਦੇ ਦਈਏ ਪੈਂਹਠ ਦੀ, ਪਿਛਲੀ ਵਾਰ ਵੀ ਪੈਂਹਠ ਹੀ ਮੁੱਲ ਪਾਇਆ ਨਹੀਂ, ਦੋ ਸਾਈ ਆਈ ਆਪਣੀ ਗਲਤ ਗੱਲ, ਤਰੇਹਠ ਦੀ, ਇੱਕ ਹਜ਼ਾਰ ਛੋਟ ਬਾਹਠ ਹਜ਼ਾਰ ਦੀ।
ਇੱਕ ਹਜ਼ਾਰ ਛੋਟ ਦੇ ਦੀ। ਹਾਂਜੀ,
ਠੀਕ ਹੈ ਜੀ, ਬਿਲਕੁਲ ਜਾਇਜ਼।
ਬਾਹਠ ਹਜ਼ਾਰ ਦੀ ਹਾਂ ਰਾਮ ਬਾਦ ਦੇਣੀ ਜੇ।
ਬਾਕੀ ਕੋਈ ਫੋਨ ਲਾਵੇ ਫੇਰ ਵੀ ਆਪਾਂ ਮੋੜ ਨਹੀਂ, ਪਰ ਇਹ ਸ਼ਾਵਾ ਚੱਡੇ ਦੀਆਂ ਨਹੀਂ ਲੱਭਣੀਆਂ, ਸਫਾਈਆਂ ਸਫੂਈਆਂ ਵੇਖ ਲੈ ਕਿੰਨੀਆਂ ਥੱਲੇ।
ਕਿਆ ਬਾਤ ਹੈ ਜੀ।
ਹਾਂਜੀ,
ਬਾਕੀ ਆ ਗਈ ਗਾੜੀ ਚੌਥੇ ਨੰਬਰ ਤੇ, ਨੰਬਰ ਵੀ ਜੀ ਦੱਸੀ ਆ ਚੌਥੇ ਨੰਬਰ।
ਚੌਥੇ ਨੰਬਰ ਤੇ ਕਾਲੀ,
ਇਹ ਵੀ ਜੀ ਕਿੰਨੇ ਚਿਰ ਦੀ ਚੈੱਕ ਪਾਸ ਜੇ?
ਇਹ ਵੀਰ ਜੀ ਸਾਢੇ ਪੰਜਾਂ ਮਹੀਨਿਆਂ ਦੀ ਗਰੰਟੀ ਨਾਲ।
ਅੱਛਾ ਜੀ, ਤੇ ਦੁੱਧ?
ਦੁੱਧ ਵੀਰ ਜੀ ਸੱਤ ਕਿਲੋ, ਕੋਈ ਛੇ ਸੱਤ ਹੀ ਅਵਲ ਤੇ ਕੋਈ ਅੱਠ ਹੀ ਆ, ਕੋਈ ਸੱਤ ਕਰਕੇ ਲੈ ਜੀ।
ਹਾਂ
ਚੌਥਾ ਕਾਲੀ ਮੈਂ। ਹਾਂਜੀ,
ਵੀ ਕੱਦ ਕੁੱਦ ਚੰਗਾ ਵੱਡਾ, ਸੱਜਣ ਨੇ ਵੀ ਜੀ ਉਮੀਦ ਹੈ ਵੀ ਬੜਾ ਚੰਗਾ ਦੁੱਧ ਚੰਗਾ ਚਕਾ ਚਵਾਇਆ ਹੋਊਗਾ ਥਣ ਲੇਵੇ ਦੇ ਹਿਸਾਬ ਨਾਲ।
ਸੋਲਾਂ ਸਤਾਰਾਂ ਕਿਲੋ ਹੀ ਚਵਾਇਆ ਵੀਰ। ਕਾਲੀ ਸ਼ਾਹ ਮੈਂ ਉਧਰੋਂ ਆਈ ਆ, ਜੇ ਆਪਾਂ ਕਹਿ ਦਿੰਦੇ ਨਾ ਐਡਾ ਚੱਡਾ ਇਧਰ ਐਡਾ ਹੀ ਬਣਾਉਣਾ ਇਹਨਾਂ ਸੱਜਣ ਨੇ, ਐਂ ਹੀ ਥੱਬਾ ਲਾਉਣਾ ਥੱਲੇ ਮੈਂ ਨੇ।
ਚੰਗਾ ਚੰਗਾ ਥਣ ਥੁਣ ਚੰਗਾ ਲੱਗਾ, ਮੈਂ ਚੰਗੀ ਦੁੱਧ ਵਾਲੀ ਆ।
ਵੇਖ ਵੇ ਥਾਂ ਵੇਖ ਕਿੱਡਾ ਜ਼ਿਆਦਾ ਚੰਗਾ ਵਾ।
ਇਹ ਆ
ਕਾਲੀ ਸ਼ਾਹ ਸ਼ਾਈਨ ਵੇ ਜਾਮ ਨੂੰ ਲੱਗੀ ਕੱਟੀ ਪਈ ਆ ਵੇ, ਸਨੱਪ ਨੂੰ ਭੋੜਾ ਝੋਟੀ ਨੂੰ ਵੇਖ।
ਨਹੀਂ ਚੰਗੀ ਆ ਜੀ।
ਹਾਂ, ਸਾਢੇ ਪੰਜਾਂ ਮਹੀਨੇ ਦੀ ਗੱਭਣ, ਸੱਤ ਕਿਲੋ ਦੁੱਧ।
ਇਹ ਵੇਖ ਲਓ ਵੀਰ ਜੀ, ਜਿਹਦੇ ਆਮ ਕਿਤੇ ਇੱਕ ਵੱਜੀ ਹੋਊ ਤੋਕੜ ਗੱਬਣ, ਕਿਤੇ ਦੋ, ਆ ਬਸ ਸੱਤ ਮਈਆਂ, ਸੱਤੇ ਤੋਕੜਾ ਗੱਬਣਾ ਚੈੱਕ ਪਾਸ ਆ।
ਹਾਂਜੀ ਹਾਂ ਹਾਂਜੀ,
ਮਾਲ ਆਪਣੇ ਕੋਲ ਰੂਟੀਨ 'ਚ ਲਗਾਤਾਰ ਹੀ ਆਪਣੇ ਕੋਲ ਹੁੰਦਾ ਵਾ, ਮਈਆਂ ਪੰਜ ਚਾਰ ਤੋਕੜਾਂ ਗੱਬਣਾ ਮਿਲਦੀਆਂ ਮਿਲਦੀਆਂ। ਉਹ ਭੈਣ ਭਰਾ ਦੂਰੋਂ ਨੇੜੇ ਆਉਂਦਾ ਵਾ।
ਵੀਰ ਜੀ ਕਈ ਵਾਰ ਨਾ ਗੱਲ ਪਤਾ ਕੀ ਹੁੰਦੀ ਆ, ਵੀਡੀਓ ਪਾਈ ਆ, ਮਾਲ ਆਉਂਦਾ ਜਾਂਦਾ ਰਹਿੰਦਾ ਕਈ ਯਾਰ ਨਾ ਆਪਾਂ ਨੂੰ ਵੀ ਕੋਈ ਚਾਰ ਚਾਰ ਪੰਜ ਪੰਜ ਦਿਨ ਲੱਗ ਜਾਂਦੇ ਆ, ਉਹ ਚ ਪੈਸੇ ਪਾ ਕੇ ਤੁਰੇ ਫਿਰਦੇ ਰਹੀਦਾ ਵਾ।
ਹਾਂਜੀ, ਲੱਭਣ ਦੇ ਇਹਦੇ ਵਿੱਚ ਜੀ ਕਰਮਾਂ ਨਾਲ ਮਿਲਦੀਆਂ ਜੀ।
ਤੇ ਬਾਕੀ ਚੱਡਾ ਵੇ ਮੈਂ ਥਾਣਾ ਦੀਆਂ ਵੰਡਾ ਵਿਰਲਾ ਵੇ ਵੇ ਚੱਡਾ ਮੈਂ ਲੱਗਾ ਹੈਗੀ ਕੋਈ ਗੱਲਬਾਤ ਵੇ, ਐਵੇਂ ਗੱਲਾਂ ਨਾਲ ਥੋੜਾ ਕਹਿ ਦੇਣਾ ਵਾ, ਜੇ ਮੈਂ ਦੁੱਧ ਦਿੱਤਾ ਸੋਲਾਂ ਸਤਾਰਾਂ ਕਿਲੋ ਵੇ ਪੈ ਵੀ ਲਾਈ ਫਿਰਦੀ ਆ।
ਕਿਆ ਬਾਤਾਂ ਜੀ, ਕਿਆ ਬਾਤਾਂ ਜੀ। ਗਾੜੀ ਮਿਲਕਵੇਨ ਵੀ ਵੀ ਜੀ ਦੋਵੇਂ ਪਾਸਿਓਂ ਚੰਗੀ ਆ, ਮੈਂ ਚੰਗੇ ਦੁੱਧ ਵਾਲੀ ਜੀ।
ਹਾਂ
ਬਾਕੀ ਬਹੁਤੇ ਵੀਰ ਸਿਆਣੇ ਆ, ਜਿਹੜੇ ਵੀਰ ਤੇ ਵੀ ਜੀ ਆਪ
ਆਪਾਂ ਤਾਂ ਸਾਰਿਆਂ ਨੂੰ ਕਦਰ ਆ, ਕਦਰ ਆ, ਮੈਂ ਜਿਹਨੇ ਨੇ ਕਦਰ ਪਾਉਣੀ ਕਦਰ ਪਾ ਕੇ ਲੈ ਜਾਣੀ ਆ।
ਵੀ ਜੀ ਜਿਹੜੇ ਵੀਰ ਤੇ ਆਪਣੇ ਨਾਲ ਵਿਚਰਦੇ ਆ ਨਾ, ਵੀ ਜਿਹੜੇ ਵੀਰ ਨੇ ਆਪਣੇ ਕੋਲ ਮਾਲ ਖੜਿਆ ਉਹਨੂੰ ਤੇ ਪਤਾ ਵਾ ਵੀ ਕੀ ਹੈ ਕੀ ਨਹੀਂ।
ਹਾਂ ਇਹ ਜਾ ਕੇ ਹੀਰਾ ਹੀ ਨਿਕਲਦਾ ਜੱਗੇ ਵੀਰ।
ਹਾਂ, ਤੇ ਬਾਕੀ ਜਿਹੜਾ ਨਵਾਂ ਗਾਹਕ ਆ ਤੇ ਉਹਦੇ ਇੱਕ ਤਰ੍ਹਾਂ ਤੇ ਚਲੋ ਹਰ ਕੋਈ ਨੂੰ ਹੁੰਦਾ ਵੀ ਪਤਾ ਨਹੀਂ ਕਿਸ ਤਰ੍ਹਾਂ ਦੇ ਆ।
ਹਾਂਜੀ ਕੋਈ ਚੱਕ। ਹਾਂਜੀ ਹਾਂਜੀ
ਤੇ ਬਾਕੀ ਜਿਹੜੇ ਆਪਣੇ ਪੁਰਾਣੇ ਪੱਕੇ ਗਾਹਕ ਲੱਗੇ ਆ ਤੇ ਉਹਦੇ ਆਪਾਂ ਨੂੰ ਵੀਡੀਓ ਪੈਂਦੇ ਸਾਰੀ ਕਹਿੰਦੇ ਵੀ ਜੱਗੀ ਵੀਰ ਆਪਣੀ ਬੁੱਕ ਕਰ ਲਈ।
ਹਾਂ ਬਸ ਤੁਹਾਡੀ ਸਹੀ ਗੱਲ ਆ।
ਤੇ ਦੱਸੀਏ ਵੀ ਜੀ ਇਹਦਾ ਮੁੱਲ
ਬਾਕੀ ਇਹਦਾ ਮੁੱਲ ਪੈਂਹਠ ਦੀ ਦੇ ਦਾਂਗੇ
ਛੋਟ ਕਰ ਦਈਏ ਥੋੜੀ ਬਹੁਤੀ,
ਬਿਲਕੁਲ ਜਾਇਜ਼ ਆ, ਦੋ ਛੱਡ ਦਾਂਗੇ ਤਰੇਹਠ ਦੀ, ਠੀਕ ਹੈ ਜੀ।
ਪੂਰੇ ਬਾਹਠ ਦੀ ਦੇ ਦਈਏ।
ਬਾਹਠ ਬਾਹਠ ਦੀ ਦੇ ਦਾਂਗੇ, ਇਹ ਬਾਹਠ ਬਾਹਠ ਦਾ ਬੰਦਾ ਇੱਕ ਚੌਵੀ ਦਾ ਜੋੜਾ ਦੇ ਦਾਂਗੇ, ਪਰ ਇੱਕ ਚੌਵੀ ਦਾ ਜੋੜਾ ਲੈ ਜਾਊਗਾ ਕੋਈ, ਇੱਕ ਹੀ ਵੇਚ ਲੈ ਦੋਵਾਂ ਚ, ਇੱਕ ਸੇਵਾ ਹੀ ਰਹਿ ਜੂ, ਕੱਟੀ ਫੇਰ ਰਹਿ ਜਾਣੀ ਊ।
ਹਾਂਜੀ, ਇੱਕ ਹੀ ਵੇਚ ਲੈ ਤਿਆਰ ਕਰਕੇ। ਬਾਕੀ ਵੀ ਜੀ ਸਾਰੇ ਵੀ ਸਿਆਣੇ ਆ, ਅੱਜ ਕੱਲ੍ਹ ਦਾ ਜਿਹੜਾ ਹੁਣ ਜਿਹੜਾ ਸਮਾਂ ਆ ਗਿਆ ਨਾ, ਇਹ ਵੀ ਜੀ ਮਾਲ ਦਿਨੋਂ ਦਿਨ ਵਧਣ ਨਹੀਂ ਦਿਆ, ਘਟਣ ਤੇ ਦਿਆ ਨਹੀਂ ਆ।
ਬਾਕੀ ਕੋਈ ਇਹ ਫਿਕਸ ਪ੍ਰਾਈਜ਼ ਨਹੀਂ ਆ ਜੱਗੇ ਵੀਰ, ਲੱਖ ਰੁਪਏ ਤੂੰ ਵੀ ਆਪਾਂ ਵੀ ਬਾਹਰ ਫਿਰਦੇ ਆ ਸੱਜਣ, ਮੈਂ ਤਾਂ ਆਮ ਆ ਆਮ।
ਲੱਖ ਰੁਪਈਆ ਤੇ ਆਮ ਨਾਰਮਲ ਮੈਂ ਤਾਂ ਲੱਖ ਰੁਪਈਆ ਹੋ ਗਿਆ।
ਅੱਗੇ ਕਹਿੰਦੇ ਲੱਖ ਰੁਪਏ ਦੀ ਮੈਂ ਲਿਆਉਣੀ, ਕਹਿਣਾ ਲੱਖ ਦੀ ਮੈਂ ਲੈ ਆਇਆ ਹੀ ਉਹ, ਤੇ ਹੁਣ ਤੇ ਆਮ ਹੀ ਗੱਲਾਂ।
ਹਾਂ
ਤੇ ਬਾਕੀ ਇੱਕ ਚੌਵੀ ਦਾ ਜੋੜਾ ਬਣਦਾ ਵਾ। ਬਾਕੀ ਕੋਈ ਵੀਰ ਭਰਾ ਫੋਨ ਲਵੇ, ਪਤਾ ਨਹੀਂ ਦੇ ਕਿੱਥੇ ਦੇਣੀਆਂ, ਮੋੜਨਾ ਨਹੀਂ ਆ, ਖੁੱਲੇ ਮਾਨਤਾਨ ਕਰਕੇ ਦੇਣੀਆਂ ਵਾ।
ਠੀਕ ਹੈ ਜੀ।
ਅੱਗੇ ਸ਼ਾਇ ਖਾਬ ਹੈ
ਗਾੜੀ ਹੈਗੀ ਨੀਲੀ ਬੁਰੀ ਦਾ ਵੀ,
ਵੇਖ ਵੇ ਹੈ ਕੱਦ ਵਜਣ ਵੇ ਮੈਂ ਨੂੰ ਕਿੱਡਾ ਵਾ, ਤੇ ਗਲਤ ਗੱਲ ਨਹੀਂ ਕਰਨੀ ਵੀ।
ਬੂਰੀ ਨੀਲੀ ਰਾਵੀ। ਅੱਛਾ ਜੀ,
ਦੁੱਧ ਤਿੰਨੇ ਹੀ ਚਾਰੇ ਕਿਲੋ ਜੀ।
ਦੁੱਧ ਤਿੰਨ ਚਾਰ ਕਿਲੋ ਹੀ ਆ।
ਹਾਂ
ਇਹ ਵੀ ਜੀ ਕਿੰਨੇ ਚਿਰ ਦੀ ਚੱਕ ਪਾਸ ਜੇ?
ਪੰਜਾਂ ਸਾਢੇ ਪੰਜਾਂ ਛੇ ਮਹੀਨਿਆਂ ਦੀ, ਕੋਈ ਸਾਢੇ ਪੰਜਾਂ ਦੀ ਮੰਨ ਲੈ, ਸਾਢੇ ਪੰਜਾਂ ਦੀ ਮੰਨ ਲੈ।
ਸਾਢੇ ਪੰਜਾਂ ਸਾਢੇ ਪੰਜਾਂ ਦੀ ਲਾ ਲੇ ਕੋਈ, ਤੇ ਦੁੱਧ ਤਿੰਨ ਕਿਲੋ ਹੀ ਆ।
ਦੁੱਧ ਤਿੰਨੇ ਕਿਲੋ, ਗਲਤ ਗੱਲ ਤੇ ਨਹੀਂ ਨਹੀਂ ਦੁੱਧ ਦਿੰਦੀ ਆ, ਚਾਹ ਪਾਣੀ ਜੋਗਰ ਦੇਈ ਜਾਊਗੀ।
ਉਹ ਇਹ ਵੀ ਥਾਣ ਥੁਣ ਪਾਸ ਕਰਾ ਦੂਗਾ ਕੋਈ, ਚਾਹ ਪਾਣੀ ਮਾੜਾ ਚੰਗਾ ਬਣਾ ਦੂ।
ਬਾਕੀ ਮੇਨ ਗੱਲ ਜੱਤ ਵਾਲੀ ਬੂਰੀ, ਜੱਤ ਵਾਲੀ ਜੱਤ ਵਾਲੀ ਬੂਰੀ ਯੂ.
ਇਹ ਵੀ ਜੱਤ ਵਾਲੀ ਆ ਉਹ ਹੈ, ਬੂਰੀ ਦੀ ਡਿਮਾਂਡ ਬਹੁਤ ਜ਼ਿਆਦਾ ਹੁੰਦੀ।
ਤੇ ਇਹ ਫਿਰ ਕੱਦ ਵਜਣ ਵਾਲੀ ਵੱਡੀ ਆ ਨਾ, ਨਿੱਕੀ ਨਹੀਂ ਨਾ, ਵੇਖ ਫੁੱਲ ਕੱਦ ਵਜਣ ਵਾਲੀ ਆ, ਸੂਲ ਤੱਕ ਨਿਸ਼ਾਨ ਆ ਮੈਂ ਤੇ ਇਹ ਵੀ ਵੇਖ ਲੈ ਭਾਵੇਂ ਵੇ
ਸੂ ਆਮ ਹੀ ਨਾਰਮਲ ਬੂਰੀਆਂ ਮਈਆਂ ਦੇ ਸੂਹ ਦੇ ਨਿਸ਼ਾਨ ਹੁੰਦੇ ਹੁੰਦੇ।
ਵੇਖ ਜੱਤ ਵਾਲੀ ਮੈਂ ਓਰੀਜਨਲ ਓਰੀਜਨਲ ਬੂਰੀ ਇਹਨੂੰ ਕਹਿੰਦੇ, ਓਰੀਜਨਲ ਬੂਰੀ ਵੇ ਹੀਰਾ।
ਕਿਆ ਬਾਤਾਂ,
ਤੇ ਮੁੱਲ ਵੇਖੀ ਮੇਰੇ ਦਾ ਤੂੰ ਅੱਜ ਨਿਗਾਹ ਆ ਮੁੱਲ ਛੇੜਾ ਆ
ਪੱਕੀ ਚੰਗੀ ਆ, ਜਿੰਨੀ ਵੀ ਹੈਗੀ ਸੁਥਰੀ ਆ।
ਵੀਰ, ਤਿੰਨੇ ਹੀ ਕਿਲੋ ਦੁੱਧ ਆ, ਝੂਠ ਨਹੀਂ ਮਾਰਦਾ ਵੀ ਕੋਈ ਅੱਠੀ ਪੈਰੀ ਚੋਲੇ ਭਾਵੇਂ ਦੋਵੇਂ ਦੋਵੇਂ ਡੰਗ ਚੋਲੇ।
ਹਾਂਜੀ,
ਤੇ ਸਾਢੇ ਪੰਜਾਂ ਮਹੀਨੇ ਦੀ ਗੱਭਣ ਚੈੱਕ ਪਾਸ ਕਰਾ ਕੇ ਲੈ, ਫੁੱਲ ਰਾਜੀ ਮੈਂ ਵਾ ਫੁੱਲ ਰਾਜੀ।
ਚੰਗੀ ਰਾਜੀ ਸਾਂਭੀ ਜਿੰਨੀ ਵੀ ਹੈਗੀ ਠੀਕ ਆ ਜੀ, ਪਿੱਛਾ ਪੁੱਛਾ ਵੀ ਚੰਗਾ।
ਹਾਂਜੀ ਖੁੱਡੇ ਖੱਡ ਦੀ ਚੰਗੀ ਆ। ਹਾਂ ਹਾਂ
ਇਹਦਾ ਮੁੱਲ ਫਿਰ ਵੀ ਜੀ
ਮੇਰਾ ਇਰਾਦਾ ਇਹਦੇ ਵਿੱਚ ਪੈਂਹਠ ਹੀ ਕਰ ਦਈਏ, ਪਚਵੰਜਾ ਹਜ਼ਾਰ ਦੀ ਦੇਣੀ ਹੈ।
ਪੰਜ ਹਜ਼ਾਰ ਦੀ ਛੋਟ,
ਪਚਵੰਜਾ ਦੀ ਠੀਕ ਹੀ।
ਪੰਜ ਹਜ਼ਾਰ ਛੋਟ, ਪੂਰੇ ਪੰਜਾਹ ਹਜ਼ਾਰ ਦੀ।
ਗੁਰੂਆ ਕੀ ਕਰੀ ਜਾਂਦਾ ਅੱਜ?
ਉਹ ਜਾਂਦੇ
ਪੂਰੇ ਪੰਜਾਹ ਦੀ ਚੱਲਣ ਦੇ, ਪਰ ਇਹ ਸ਼ਾਇਦ ਲੱਭਣੀ ਨਹੀਂ ਪੰਜਾਹ ਹਜ਼ਾਰ ਦੀ ਵਜਨ ਚ ਹੀ।
ਪੰਜਾਹ ਹਜ਼ਾਰ ਦੀ ਤੇ ਪੰਦਰਾਂ ਚ ਹੀ ਆਈ।
ਵਜਨ ਹੀ ਪੰਜਾਹ ਹਜ਼ਾਰ ਦਾ ਮੈਂ ਨੂੰ।
ਬਾਕੀ ਚੰਗੀ ਹੈ ਜਿੰਨੀ ਵੀ ਹੈਗੀ,
ਹਾਂਜੀ, ਫੁੱਲ ਰਾਜੀ ਰੂਜੀ ਵੇ, ਫੁੱਲ ਢਾਂਚੇ ਵਾਲੀ, ਕੋਈ ਮਾੜੀ ਨਹੀਂ ਹੈ ਕੋਈ।
ਕੱਦ ਕੁੱਦ ਚੰਗਾ ਵੱਡਾ ਜੀ।
ਇਹਨਾਂ ਕਦੇ ਛੋਟਾ ਮੁੱਲ ਕਰਕੇ ਪਾਤੀ, ਆਪਾਂ ਦੇ ਦੇਣੀ ਵੀਰਾ ਭਰਾਵਾਂ ਨੂੰ, ਮੋੜਨਾ ਨਹੀਂ।
ਗਾੜੀ ਆ ਗਿਆ ਪੰਜਵੇਂ ਛੇਵੇਂ ਨੰਬਰ ਤੇ, ਛੇਵੇਂ ਨੰਬਰ ਤੇ।
ਪੰਜਵੇਂ ਨੰਬਰ ਤੇ, ਛੇਵੇਂ ਤੇ, ਹਾਂਜੀ, ਛੇ ਨੰਬਰ ਮੈਂ ਵਾ।
ਇਹ ਵੀ ਜੀ ਕਿੰਨੇ ਚਿਰ ਚ?
ਇਹ ਕਿੰਨੇ ਦੀ? ਸਾਢੇ ਸੱਤ ਤੂੰ ਚੈੱਕ ਕਰੀ ਤੇ ਪੰਜਾਂ ਦੀ,
ਨਹੀਂ ਨਹੀਂ, ਇਹ ਛੇ ਮਹੀਨੇ ਦੀ।
ਛੇ ਮਹੀਨੇ ਦੀ ਜੱਗੇ ਵੀਰ, ਕੋਈ ਚੈੱਕ ਕਰਾ ਕੇ ਲੈ ਜੇ।
ਅੱਛਾ ਜੀ, ਕੋਈ ਆਪਣੇ ਕੋਲ ਕੋਈ ਦੋ ਡੰਗ ਤਿੰਨ ਡੰਗ ਚੋਕ ਲੈ, ਤਸੱਲੀ ਚੈੱਕ ਕਰਾ ਕੇ ਲੈ ਜੇ।
ਹਾਂਜੀ
ਛੇ ਮਹੀਨੇ ਦੀ ਗੱਭਣ ਚੈੱਕ ਬਸ ਉਹਦੇ ਕੋਲ ਲੈ ਜੇ, ਨਹੀਂ ਤੇ ਸਾਡੀ ਮਾਂ ਤੇ ਸਾਡੇ ਘਰ ਵੱਜੀ ਹੈ।
ਹਾਂਜੀ, ਦੁੱਧ ਚੌਵੀ ਕਿਲੋ, ਐਵੇਂ ਪੰਜ ਨਹੀਂ, ਛੇ ਨਹੀਂ, ਸੱਤ ਨਹੀਂ, ਚੌਵੀ ਕਿਲੋ ਹੀ।
ਚਾਰੇ ਕਿਲੋ। ਖੋਲੋ ਵੀ ਜੀ ਨੂੰ,
ਚਾਹ ਪਾਣੀ ਕਿੱਦਾਂ ਬਣਾਊਗੀ ਜਾ ਕੇ।
ਇਹ ਵੀ ਥੱਲੋਂ ਵੀ ਲੋ
ਮਿਲਕ ਵੀ ਇੰਨਾ ਖਾ ਮੈਂ ਦੀਆਂ ਦੋਵੇਂ ਬੰਨੇ ਬੜੀਆਂ ਜ਼ਿਆਦੀਆਂ ਚੰਗੀਆਂ, ਬੜੀ ਦੁੱਧ ਵਾਲੀ ਮੈਂ ਰਹੀ ਆ। ਅਸਲ 'ਚ ਨਾ ਕਈ ਵਾਰ ਡੇਅਰੀ ਵਾਲਿਆਂ ਨੂੰ ਲਾਲਚ ਹੋ ਜਾਂਦਾ, ਮਈਆਂ ਲਾਉਂਦੇ ਥੋੜੀਆਂ ਜਿਹੀਆਂ ਲੇਟ, ਗੱਲ ਇਹ ਹੋ ਜਾਂਦੀ ਆ।
ਲੇਟ ਲਾਉਂਦੇ ਆ। ਇਹ ਆ ਵੀ ਕਈ ਤੇ ਬੜਾ ਲੰਮਾ ਸਮਾਂ ਸੂਆ ਲੈ ਕੇ ਨਾ,
ਵੇਖ ਸਿੰਘ ਸੁੰਗ ਬੜਾ ਚੰਗਾ ਤੇ ਰਾਜੀ ਰੂਜੀ ਪੂਰੀ ਆ। ਵੇਖ ਬਾਕੀ ਜਿਹੜਾ ਅੱਜ ਮੁੱਲ ਕਰ ਦੇਣਾ, ਇਹ ਤੇ ਲੱਭਣਾ ਹੀ ਨਹੀਂ ਇਹਦੇ ਆਪਾਂ ਜੱਗੇ ਵੀਰ, ਇਹ ਮੁੱਲ ਨਹੀਂ ਲੱਭਣੇ ਵੀ।
ਇਹ ਚੰਗੀ ਆ।
ਇਹਦੇ ਸ਼ਾਹ ਕਹਿੰਦੇ ਡੇਅਰੀ ਵੀ ਬਣਾਉਣੀ ਹੋਵੇ ਨਾ ਤੇ ਮਈਆਂ ਨਫੇ ਬੰਦੀਆਂ ਵਾ। ਬੂਰੀ ਸੱਜਰ ਸੂਈ ਇੱਕ ਵੀਹ ਦੀ ਆ, ਜਦੋਂ ਮਰਜ਼ੀ ਵੇਚ ਲੈ ਕੋਈ ਵੀਰ ਭਰਾ ਲਲਕਾਰ ਕੇ ਭਰੇ ਬਾਜ਼ਾਰ 'ਚ ਵੇਚ ਲੈ ਬੂਰੀ।
ਇਹਦਾ ਮੁੱਲ ਵੀ ਜੀ ਫਿਰ?
ਮੁੱਲ ਨਹੀਂ ਕਰਦਾ ਵੀ ਬਵੰਜਾ ਪੰਜਾਹ ਦੀ ਯੈਸ ਨੂੰ ਲੱਖ ਦਾ ਜੋੜਾ ਦੇਣਾ, ਠੀਕ ਹੈ ਜੀ।
ਹਾਂਜੀ ਹਾਂਜੀ, ਪੂਰੇ ਪੰਜਾਹ ਹਜ਼ਾਰ ਦੀ ਆ ਵੀ ਮਿਲ ਜੂਗੀ ਤੁਹਾਨੂੰ।
ਤੇ ਪਰ ਮੈਂ ਰਾਜੀ ਰੂਜੀ ਵਿਖਾ ਦੇ ਕਿੰਨੀ ਆ, ਕਿੰਨੀ ਜ਼ਿਆਦੀ ਚੰਗੀ ਮਿਲਕ ਵੇਨਾ, ਪੈਪਾ ਪੂਪਾ ਬੜੀਆ, ਦੋ ਪੰਦਰਾਂ ਸੋਲਾਂ ਸਿਰੀ ਇਹ ਵੀ, ਮੈਂ ਕੋਈ ਗੱਲਾਂ ਨਾਲ ਨਹੀਂ ਕਹਿ ਦੇਣਾ ਵੀ।
ਮੈਂ ਬਾਕੀ ਸਾਰੇ ਵੀ ਸਿੰਘ ਸੁੰਗ ਵੀ ਚੰਗਾ ਛੋਟਾ, ਇਹ ਵੀ ਲੱਖ ਦੀਆਂ ਦੋ ਮਈਆਂ ਮਿਲ ਜਾਣਗੀਆਂ ਤੇ ਇਹ ਵੀ ਤਿਆਰ ਹੋਈਆਂ ਗਾੜੀ ਰਕਮ ਵਾਲੀਆਂ।
ਹਾਂਜੀ ਹਾਂ, ਕੱਲੀ ਪੂਰੀ ਇੱਕ ਵੀਹ ਦੀ ਵੇਚ ਲਿਆ, ਸੇਵਾ 'ਚ ਰਹਿ ਜੂ ਸਾਨੂੰ ਭਾਵੇਂ ਕੋਈ ਜਿੱਧਰ ਜਿੰਨਾ ਕੋ ਮੈਂ ਲਈ ਉਹਨਾਂ ਨੇ ਕਿਹਾ ਵੀ ਇਹ ਗੱਲ। ਹੋਰ ਦੱਸ। ਹੌਲਾ ਪਾ
ਆਹ ਵੀ ਜੀ ਗਾੜੀ ਹੌਲਾ ਪਾ ਅੱਠਾਂ ਮਹੀਨਿਆਂ ਦੀ, ਸਾਢੇ ਅੱਠਾਂ ਦੀ, ਸਾਢੇ ਅੱਠਾਂ ਮਹੀਨਿਆਂ ਦੀ, ਡੇਢ ਮਹੀਨਾ ਮੈਂ ਤਾਂ ਸੂਣ ਚ ਰਹਿ ਗਿਆ ਪੈਂਡਿੰਗ।
ਸਾਢੇ ਅੱਠ ਸਾਢੇ ਅੱਠ ਮਹੀਨਿਆਂ ਦੀ। ਹਾਂਜੀ, ਦੋਵੇਂ ਕਿਲੋ ਦੁੱਧ ਹੱਲੇ ਵੀ ਦੋ ਕਿਲੋ ਦੁੱਧ ਹੈਗਾ, ਦੋ ਕਿਲੋ, ਗਲਤ ਗੱਲ ਨਹੀਂ ਕਰਨੀ, ਦੋ ਹੀ ਕਿਲੋ ਦੁੱਧ ਆ।
ਅੱਛਾ ਜੀ, ਹਾਲੇ ਦੁੱਧ ਦੋ ਕਿਲੋ।
ਤੇ ਖੁੱਡੇ ਖਾਡੇ ਦੀ ਵਿਖਾ ਦੇ ਤੇ।
ਠੀਕ ਹੈ। ਮੈਂ ਇਹ ਵੀ ਚੰਗੀ ਭਾਰੇ ਪੱਲੇ ਦੀ ਆ, ਥੋੜੀ ਜਿਹੀ ਕਿਸੇ ਵੀਰ ਨੇ ਬੇਬਲੂਮੀ ਸਾਂਭੀ ਘਟਿਆ, ਮੈਂ ਨਵੀਂ ਆ, ਥੋੜੀ ਸਾਂਭ ਦੁਖੋਂ ਗਈ ਜੇ।
ਹਾਂਜੀ, ਕਾਟਿਆ ਸਾਮ ਦੁੱਖੋ ਗਈ ਕਰਮਾਂ ਵਾਲੀ, ਪਰ ਖੁੱਡਾ ਖੱਡਾ ਬੜਾ ਮੈਂ ਨੂੰ ਵੇਖ, ਮਗਰੋਂ ਚੌੜੀ ਚੂੜੀ ਕਿੱਡੀ ਆ, ਬਾਡੀ ਵਜਨ ਵੀ ਚੰਗਾ ਮੈਂ ਨੂੰ ਵੇਖ, ਸਾਰੀ ਚੰਗੀ ਆ, ਕਾਲੀ ਸ਼ਾਹੀ ਵੇਲਾ।
ਹੈ ਕਾਲੀ ਸ਼ਾਹ ਜੇ, ਵੇਖ ਲਓ ਜੈਡ ਬਲੈਕ ਜੇ। ਇਹ ਆ ਵੀ ਕਿਤੇ ਆਈ ਹੋਊ ਕਿਤੇ ਚੰਗ ਜਾਂ ਕਿ ਚੰਗੀ ਮੈਂ ਦੇ ਪਿੱਛੇ ਕੱਟੀ ਆਈ ਹੋਊ ਜਾਂ ਕਿ ਉਧਰੋਂ ਆਈ ਹੋਊ ਕਿਤੇ, ਆਪਾਂ ਕੁਝ ਕਹਿ ਨਹੀਂ ਸਕਦੇ।
ਹਾਂ ਹਾਂਜੀ ਹਾਂਜੀ, ਜਿੰਨਾ ਦੁੱਧ ਆ ਜੇ ਕਿ ਵੀਰ ਸਾਰੇ ਦਾ ਮੇਨ ਗੱਲ ਸਾਢੇ ਅੱਠਾਂ ਮਹੀਨੇ ਦੀ ਮੈਂ ਗੱਭਣਾ
ਇਹ ਵੀ ਮੈਂ ਚੰਗੀ ਆ, ਇਹ ਵੀ ਗਾੜੀ ਥਣ ਥੂਣ ਚੰਗੇ ਲੱਗੇ ਜੇ।
ਵੇ, ਮਿਲਕ ਵੇਣ ਵੂਣ ਚੰਗੀ ਆ। ਹੁਣ ਤਾਂ ਚਲੋ ਤੋਕੜ ਹੋ ਗਈ, ਮੈਂ ਜਿੱਦਣ ਭਰੂਗੀ ਆਂਟੀ ਕਰਾ ਜੂਗੀ।
ਇਹ ਵੀ ਮੈਂ ਤਾਂ ਪੂਰੀ ਰੱਜ ਕੇ ਤੋਕੜਿਆ, ਹੁਣ ਟਾਈਮ ਹੀ ਕੁਝ ਨਹੀਂ ਰਹਿ ਗਿਆ, ਉਹਦੇ ਭੱਜੋ ਨੱਠੂ ਹੀ ਆ।
ਹਾਂ ਹਾਂਜੀ ਹਾਂ, ਸਾਢੇ ਅੱਠਾਂ ਦੀ ਆ ਚੈੱਕ ਪਾਸ।
ਇਹਦਾ ਮੁੱਲ
ਆਪਾਂ ਲੱਖ ਦੀ ਨਹੀਂ ਕਹਿੰਦੇ, ਪਚਾਸੀ ਹਜ਼ਾਰ ਦੀ ਕੋਈ ਵੇਚ ਲੂ, ਲੱਖ ਦੀ ਨਹੀਂ ਮੈਂ ਆਂਦਾ, ਅੱਸੀ ਦੀ ਵੇਚ ਲੂਗਾ ਨਾ
ਕੋਈ ਅੱਸੀ ਦੀ ਵੇਚ ਲੈ, ਜਿੰਨੇ ਮਰਜ਼ੀ ਵੇਚ ਲੈ, ਉਹ ਅਗਲੀ ਦੀ ਦੌਲਤ ਦਾ ਕੋਈ ਸਾਂਭ ਲੈ, ਸੇਵਾ ਕਰ ਲੈ ਰੇ।
ਤੇ ਘਰੇ ਚੋ ਵੀ ਲਊਗਾ, ਤੇਰਾਂ ਚੌਦਾਂ ਕਿਲੋ ਦੁੱਧ ਵੀ ਦੇਣਾ। ਤੇ ਅੱਜ ਦੇਣੀ ਪੰਜਾਹ ਹਜ਼ਾਰ ਦੀ,
ਇਹਦਾ ਮੁੱਲ ਛੋੜ ਕਰਦੀ ਥੋੜੀ ਬਹੁਤੀ।
ਤਿੰਨ ਛੱਡ ਦਾਂਗੇ ਸੰਤਾਲੀ, ਛਿਆਲੀ, ਪੰਤਾਲੀ ਹਜ਼ਾਰ ਦੀ, ਚਾਲੀ ਹਜ਼ਾਰ ਦੀ ਮੈਂ ਦੇ ਦੇਣੀ ਤੋਕੜ ਗੱਬਣ ਸਾਢੇ ਅੱਠਾਂ ਮਹੀਨਿਆਂ ਦੀ।
ਹਾਂਜੀ, ਪੂਰੇ ਪੰਤਾਲੀ ਹਜ਼ਾਰ ਦੀ ਤੋਕੜ ਗੱਬਣ ਚੈੱਕ ਪਾਸ। ਇਹਦੇ ਆਫਰਾਂ ਹੀ ਜੇ।
ਉਹ ਭਰਾ ਇਹ ਸ਼ੈਵਾਂ ਨਹੀਂ ਲੱਭਣੀਆਂ ਵੀ।
ਕਿਆ ਹੀ ਬਾਤਾਂ।
ਹਾਂ
ਇੱਕ ਤੇ ਆ ਇਹ ਕਿੱਥੋਂ ਲੈ ਆਂਦੀ ਏਡੀ ਰਾਜੀ
ਯਾਰ ਕਿੱਡੀ ਗਾਂ ਰਾਜੀ ਜੱਗੇ ਵੀਰ, ਆਪਾਂ ਚਲੋ ਲਈ ਤੋਕੜ ਗੱਬਣ ਕਰਕੇ ਇਹ ਆਈ ਆ ਦੋ ਗਾਵਾਂ ਪੈ ਗਏ ਗਾਂ, ਚਲੋ ਕੱਲੀ ਆਉਣ ਵਾਲੀ ਗੱਡੀ 'ਚ ਤੇ ਦੋ ਪੈ ਕੇ ਆਈ ਆ ਸੀ ਤੇ ਇੱਕ ਮੈਂ ਆਈ ਤੇ ਨਾਲ ਗਾਂ ਵੀ ਰਾਹ ਜਾਂਦਾ ਤੰਗ ਵਿਚਾਰੀ ਕਰਮਾਂ ਵਾਲੀ।
ਗਾਂ ਕੱਲ? ਹਾਂਜੀ,
ਇਹ ਸੱਤ ਸੱਤਾਂ ਮਹੀਨੇ ਦਾ ਪੂਰਾ ਦਿਨ ਫਲ ਪਾਇਆ ਆਪਣੇ ਕੋਲ।
ਸੱਤਾਂ ਮਹੀਨੇ ਦੇ ਗਾਣੇ ਬਾਅਦ ਸੁੱਟਿਆ ਜੇ ਵੀਰ ਜੀ।
ਹਾਂ ਤੇ ਦੁੱਧ ਆਪਾਂ ਮਗਰਲੇ ਘਰ ਹੋਏ ਤੋਂ ਅੱਠ ਕਿਲੋ ਚੋਇਆ, ਜੋ ਤੇ ਤੇਰੇ ਪਤਾ ਫਲ ਪਾਉਣ ਕਰਕੇ ਥੋੜਾ ਜਿਹਾ ਘਟੀ ਹੈ ਇੱਕ ਦੋ ਦਿਨ ਕਰਕੇ ਸਾਂਭੀ ਜਾਵੇ ਦੁੱਧ ਫਿਰ ਗਾਂ ਦਸ ਗਿਆਰਾਂ ਕਿਲੋ ਕਰ ਜੂਗੀ।
ਅੱਛਾ ਜੀ, ਘਟੀ ਹੈ ਜੀ।
ਹੁਣ ਦੁੱਧ ਚਾਰ ਹੀ ਪੰਜ ਕਿਲੋ ਹੀ ਇੰਨਾ ਕੋਈ ਲੱਗ ਗਿਆ ਲੈ।
ਅੱਛਾ ਜੀ, ਇਹ ਵੀ ਗਾਂ ਫਲ ਸੁੱਟਿਆ, ਆਪਾਂ ਦਵਾਈ ਦੂਈ ਭਰਾਤੀ ਆ,
ਬਾਕੀ ਇਹ ਨਾ ਬਾਕੀ ਆਵੇ ਆ ਸ਼ਾਇਦ ਜਿਆਦੀ ਚੰਗੀ ਆ। ਵੇਖ ਦੂਰ ਹੋ ਗਏ ਖਾ ਥਾਣ ਵੇਖ ਕਿੱਡਾ ਸਪੈਸ਼ਲ ਆ ਵੱਛੀ ਨੂੰ ਵੇਖ ਵੇਖ ਇਹ ਥੋੜਾ ਵੇਖ ਚੱਲ ਮਗਰ ਲੜ ਲੁੜ ਖਾ ਕਿੱਡੇ ਜ਼ਿਆਦਾ ਚੰਗੇ ਆ ਦੁੱਧ ਫੇਰ ਵੱਛੀ ਦਸ ਗਿਆਰਾਂ ਕਿਲੋ ਕਰ ਜਾਣਾ ਵਾ, ਪਰ ਗੱਲ ਸਾਂਭਣ ਦੀ ਆ।
ਵੱਧ ਕਰ ਜੂਗੀ। ਇਹ ਆ ਵੀ ਹੁਣ ਇਹ
ਆਪਾਂ ਦੋ ਦਿਨ ਦਵਾਈ ਵੀ ਭਰਾਤੀ ਆ, ਸਾਫ਼ ਵੀ ਕਰਾਤੀ, ਗਲਕੰਦ ਵੀ ਦਿੱਤਾ ਸਭ ਕੁਛ। ਹੁਣ ਬਸ ਦੋ ਦਿਨ ਵੱਛੀ ਦੋ ਚਾਰ ਦਿਨ ਸਾਂਭੀ ਗਈ, ਵੰਡ ਵੁੰਡ ਚੰਗਾ ਆ ਗਿਆ ਨਾ ਤੇ ਦੁੱਧ ਤੇ ਆ ਜੂਗੀ ਵੱਛੀ ਦੇ।
ਹੂੰ
ਲੈ ਪਸਮ ਵੇ ਆ ਆ ਮੇਨ ਗੱਲ ਮਾੜਾ ਜਿਹਾ ਹੱਥ ਲਾਇਆ ਵੇ ਵੱਛੀ ਪਸਮ ਦੀ ਵੇ, ਮਗਰੋਂ ਲੜ ਲੁੜ ਬੜੇ ਆ, ਦੁੱਧ ਗਿਆਰਾਂ ਬਾਰਾਂ ਕਿਲੋ ਕਰ ਜੂਗੀ ਫੇਰ, ਪਰ ਗੱਲ ਸਾਂਭ ਸਿਰ ਤੇ ਮੁੱਕਣੀ ਜੇ।
ਹਾਂ,
ਆਪਣੇ ਕੋਲ ਜਾਂਦੀ ਨਹੀਂ ਆਪਾਂ, ਤੈਨੂੰ ਪਤਾ ਆਪਣੇ ਕੋਲ ਦਾ ਵੇਚਣ ਵਾਲਾ ਮਾਲ ਜ਼ਿਆਦਾ।
ਮਾਲ ਜ਼ਿਆਦਾ,
ਹਾਂਜੀ ਇਹ ਗਾਣੇ ਕੋਈ ਗੱਲਬਾਤ ਨਹੀਂ, ਦੋ ਇੱਕ ਨਾਲ ਤੇ ਮੈਂ ਆਈ ਤੇ ਗਾਂ ਥੋੜਾ ਜਿਹਾ ਤੰਗ ਹੋਈ ਆਉਂਦਾ ਗੱਡੀ ਤੇ ਗਾਂ ਤਾਂ ਫਲ ਪਾ ਲਈ ਹੋਈ।
ਇੱਕ ਸਫਰ ਸਫਰ ਲੰਬੇ ਜੋ ਆਈ ਆ, ਜਗਰਾਉਂ ਤੋਂ ਆਈ ਗਾਂ।
ਹਾਂਜੀ ਹਾਂ ਸੱਤਾਂ ਮਹੀਨਿਆਂ ਦਾ ਗਾਂ ਨੇ ਫਲ ਪਾਇਆ ਜੱਗੇ ਵੀਰ।
ਇਹ ਆ ਵੀ ਕੋਈ ਵੀਰ ਸਾਂਭ ਵਾਲਾ ਲੈ ਜੇ,
ਸੱਤਾਂ ਮਹੀਨਿਆਂ ਦੀ ਜਿਹੜੀ ਗਾਂ ਹੁੰਦੀ ਹੈ ਨਾ ਉਹ ਦੁੱਧੋਂ ਤੁਰਦੀ ਤੁਰਦੀ ਆ, ਗਰੰਟੀ ਨਾਲ ਕੋਈ ਵੀ ਕਿਸੇ ਵੀਰ ਭਰਾ ਸਾਰੇ ਸਿਆਣੇ ਆ, ਉਹਨਾਂ ਨੂੰ ਪਤਾ ਸੱਤਾਂ ਮਹੀਨੇ ਦੀ ਗਾਂ ਨੇ ਦੁੱਧ ਤੁਰਨਾ ਹੀ ਤੁਰਨਾ ਵਾ।
ਤੁਰਦੀ ਆ ਇਸ ਤਰ੍ਹਾਂ। ਜਦੋਂ ਹੋਣੀ ਢੁੱਡ ਜੀ ਮਾਰੀ ਮੱਝ ਨੇ, ਇਸ ਤਰ੍ਹਾਂ ਕਿਸੇ ਵੇਲੇ ਪਸ਼ੂ ਕੁੜੀ ਗੱਡੀ 'ਚ ਆਉਂਦੇ ਤੰਗ ਹੋਏ ਤੇ ਲੜਦੇ ਲੁੜਦੇ ਰਹਿੰਦੇ ਆ।
ਹਾਂਜੀ ਬਾਕੀ ਹੈਗੀ ਤੇ ਬੜੀ ਵੱਡੀ ਆ, ਆਪਾਂ ਨੇ ਤੋਕੜ ਗੱਬਣ ਤੇ ਬਰਛੀ ਭਾਵੇਂ ਚਾਲੀ ਹਜ਼ਾਰ ਦੀ ਵੇਚਦੇ ਤੋਕੜ ਗੱਬਣ।
ਚਾਰ ਪੰਤਾਲੀ ਦੀ ਵਿਕ ਜਾਣੀ।
ਹਾਂਜੀ ਚਲੋ ਹੁਣ ਤੇ ਪਿੰਡਾਂ ਦੇ ਘਾਟਾ ਹੀ ਆ, ਦਸ ਹਜ਼ਾਰ ਦੀ ਦੇ ਦਈਏ, ਪਤਾ ਨਹੀਂ ਆਪਾਂ ਲਈ ਕਿੱਥੇ, ਦਸ ਹਜ਼ਾਰ ਦੀ ਦੇ ਦਈਏ।
ਹਾਂਜੀ, ਉਹ ਗੁਰੂਆ ਕੀ ਕਰਤਾ ਜੀ, ਦਸ ਹਜ਼ਾਰ ਦੀ ਏਡੀ ਤਗੜੀ ਗਾਂ,
ਠੀਕ ਹੈ ਜੀ। ਅਫਸਰਾ ਵਸ਼ੀਆ ਲੋਕ ਇੱਧਰ ਦੀਆਂ ਪੰਜਾਹ ਪੰਜਾਹ ਹਜ਼ਾਰ ਦੇ ਦੇ ਦਿੰਦੇ ਸੀ।
ਗੁਰੂਆ ਕੀ ਕਰਨੇ ਵਾ?
ਠੀਕ ਆ ਬਿਲਕੁਲ ਜਾਇਜ਼।
ਕਥਣਾ ਧਾਰਾ ਮਾਰ ਕੇ ਖਾ ਦੇ ਕਰਾ ਚਵੇਂ ਥਾਣਾ
ਅੱਛਾ ਉਹ ਨਾ ਕਿ ਕੋਈ ਵੀਰ ਭਰਾ ਕਵੇ।
ਆ। ਕੋਈ ਵੀਰ ਕੋਈ ਭੈਣ ਭਰਾ ਨੂੰ ਕਿਸੇ ਨੂੰ ਦੌੜਨਾ ਹੋਵੇ, ਪਤਾ ਨਹੀਂ ਦਸ ਹਜ਼ਾਰ ਦੀ ਦੇਈ ਜਾਂਦੇ ਆ ਤੇ ਕੀ ਤਾਂ।
ਠੀਕ ਹੈ ਜੀ।
ਠੀਕ ਹੈ ਵੀਰ ਜੀ,
ਗੱਲ ਸਾਂਭਦੀ ਆ ਵੱਛੀ ਵੀਰੇ, ਜਿਆਦੀ ਚੰਗੀ ਆ ਜੱਗੇ ਵੀਰੇ। ਵੇ ਥਾਣ ਵੇ ਕਰਦੀ ਇਧਰ ਇਹ ਫਿਰ ਬਰੀਕ ਬਰੀਕ ਨਾੜਾਂ ਬੜੀਆਂ ਵੱਛੀ ਦੇ ਚੱਡੇ ਤੇ।
ਕਿਆ ਹੀ ਬਾਤਾਂ, ਚੰਗੀ ਆ ਜੀ, ਸਾਂਭਣ ਵਾਲੀ ਆ ਬਸ ਇਹ।
ਹਾਂਜੀ ਹਾਂ ਵੰਡ ਵੁੰਡ ਜੋਗੇ ਵੀ ਛੱਡ ਦਾਂਗੇ ਵੀਰ ਦੋ ਹਜ਼ਾਰ ਹੋਰ, ਅੱਠ ਹਜ਼ਾਰ ਦੀ ਚੱਲਣ ਦੇ।
ਤੇ ਬਾਕੀ ਕੋ ਆਣ ਕੇ ਸਰ ਕਿੰਨੇ ਦੀ?
ਵੰਡ ਜੋਗੇ ਵੀ ਛੱਡਤੇ ਜੱਟਾ, ਕੋਈ ਗਰੀਬ ਕੋਈ ਲੈ ਜਾਊਗਾ ਨਾ ਸਾਂਭਲੇ ਵੱਛੀ ਗਿਆਰਾਂ ਬਾਰਾਂ ਕਿਲੋ ਲਲਕਾਰ ਦੁੱਧ ਦੇ ਦੂਗੀ।
ਉਹ ਗੁਰੂਆ ਕੀ ਕਰੀ ਜਾਨਾ
ਹੋਰ ਦੱਸ, ਪਰ ਜੀ ਜਾਇਜ਼ ਨਹੀਂ ਮੈਂ ਛੱਡੀ, ਇਹ ਅੱਠ ਹਜ਼ਾਰ ਦੀ ਸਾਈ ਪੈਣੀ ਖਾਤੇ 'ਚ ਜਾਂ ਪੈਸੇ ਪਾਵੇ ਕੋਈ ਵੀਰ ਭਰਾ, ਇਹ ਅੱਠ ਹਜ਼ਾਰ ਦੀ ਇਹੋ ਜਿਹੀ ਸ਼ੈ ਆਉਣੀ ਨਹੀਂ ਆ।
ਆ? ਚੌਂਤੀ ਹਜ਼ਾਰ ਦੀ ਆਪ ਦੀ ਖਰੀਦ ਜੇ, ਵੀਰ ਜੀ, ਲੋਕ ਆਖ ਦਿੰਦੇ ਵਪਾਰੀਆਂ ਨੇ ਵੀ ਸਾਡੇ ਘਰੋਂ ਖੜ ਕੇ ਇੰਨੇ ਦੀ ਵੇਚ ਲਈ ਆ, ਆ ਚੌਂਤੀ ਹਜ਼ਾਰ ਦੀ ਲੈ ਕੇ ਅੱਠ ਹਜ਼ਾਰ ਅੱਜ ਮੁੱਲ ਪਾਇਆ, ਆਪ ਦੀ ਖਰੀਦ ਆ।
ਓਏ ਕਰਮਾਲ, ਇਹ ਚੌਂਤੀ ਹਜ਼ਾਰ ਦੀ ਆਪਦੀ ਖਰੀਦ ਆ, ਅੱਠ ਹਜ਼ਾਰ ਮੁੱਲ ਪਾਤਾ ਵਾ। ਤੇ ਕੋਈ ਦੋ ਹਜ਼ਾਰ ਭਲਾ ਕਿਹੜੀ ਕੰਮ ਛੱਡਿਆ? ਕੋਈ ਵੀਰ ਭਰਾ ਵੰਡ ਵੁੰਡ ਲੈ ਲੇ, ਵਛੀ ਦੁੱਧੋਂ ਆ ਜੂਗੀ, ਆ ਜੂਗੀ। ਹੱਲੇ ਵੀ ਆਪਾਂ ਨੇ ਸੱਤਾਂ ਮਹੀਨਿਆਂ ਦਾ ਵਛੀ ਨੇ ਫਲ ਪਾਇਆ ਵਾ। ਮੈਲਾ ਤੱਕ ਮਾਰਦੀ ਵਛੀ, ਕੱਚਾ ਮੈਲਾ ਵੀ ਮਾਰਦੀ ਹੈ।
ਠੀਕ ਹੈ, ਠੀਕ ਹੈ ਵੀਰ ਜੀ,
ਹਾਂਜੀ, ਬਾਕੀ ਜੇਰ ਜੂਰ ਪ੍ਰੋਪਰ ਪਾਈ ਵਛੀ ਨੇ, ਐ ਓਕੇ ਸਾਰੀ। ਹਾਂ, ਤੇ ਬਾਕੀ ਆਪਣਾ ਮਾਲ ਸਾਰਾ ਚੈੱਕ ਪਾਸ ਹੋਊਗਾ। ਕੋਈ ਵੀਰ ਭਰਾ ਫੋਨ ਲਾਵੇ, ਮੋੜਨਾ ਨਹੀਂ। ਵੱਡੀਆਂ ਮਈਆਂ, ਕੱਦ ਵਜਣ ਵਾਲੀਆਂ, ਨਿੱਕੀਆਂ ਮਈਆਂ ਨਹੀਂ ਆ।
ਠੀਕ ਹੈ ਵੀਰ ਜੀ।
ਹਾਂਜੀ।